ਉਹ
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Raj Sandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਹੋਣਾ ਦੇ ਘਰ ਆਏ ਆ ਤੇ ਵੀਰ ਪ੍ਰਤਾਪ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਇਹਨਾਂ ਦੋ ਭਰਾਵਾਂ ਤੋਂ ਲੈ ਕੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਨੌ ਕੁ ਦਿਖਾਉਣੇ ਆ, ਜਿਹਦੇ ਵਿੱਚੋਂ ਤਕਰੀਬਨ ਛੇ ਨਗ ਮੱਝਾਂ ਨੇ, ਚਾਰ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਬਗੈਰ ਬੱਚੇ ਤੋਂ, ਇੱਕ ਉੱਚੇ ਬੱਚੇ ਦੇ ਵਿੱਚ ਆ। ਤੇ ਵਹਿੜਾਂ ਦੀ ਗੱਲ ਕਰ ਲਈਏ ਤੇ ਦੋ ਉੱਚੇ ਬੱਚੇ ਦੇ ਵਿੱਚ ਆ ਤੇ ਇੱਕ ਬਿਲਕੁਲ ਸੱਜਰ ਤਾਜ਼ੀ ਸੂਈ ਆ। ਟੋਟਲ ਰਲਾ ਮਿਲਾ ਕੇ ਜਿਹੜੇ ਨੌ ਨਗ ਨੇ, ਪਸ਼ੂ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ, ਤਕਰੀਬਨ ਕੋਈ ਦਸ, ਬਾਰਾਂ, ਚੌਦਾਂ ਨਗ ਜਿਹੜੇ ਆ ਇਸ ਕਿੱਲੇ ਤੇ ਖੜੇ ਹੁੰਦੇ ਆ। ਐਵਰੀ ਟਾਈਮ ਕੋਈ ਭਰਾ ਕੰਟੈਕਟ ਕਰ ਲੇ, ਸਿੱਧੇ ਵੀ ਤੁਸੀਂ ਆ ਜਾਂਦੇ ਹੋ ਬਿਨਾਂ ਵੀਡੀਓ ਤੋਂ। ਤਕਰੀਬਨ ਕੋਈ ਪੰਜ ਸੱਤ ਨਗ ਜਿਹੜੇ ਆ ਤੁਹਾਨੂੰ ਇੱਥੇ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਤਰੀਕ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਪੂਰੀ ਗੱਲਬਾਤ ਆਪਾਂ ਵੀਰ ਸਤਨਾਮ ਦੇ ਨਾਲ ਕਰਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਸਤਨਾਮ ਸਿੰਘ ਠੀਕ ਠਾਕ?
ਸਭ ਕਿਰਪਾ ਬਾਬੇ ਨਾਨਕ, ਚੜ੍ਹਦੀ ਕਲਾ ਜੀ।
ਤੇ ਬਾਕੀ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਜੀ ਵਧਾਈਆਂ, ਲੱਖ ਲੱਖ ਵਧਾਈਆਂ।
ਤੇ ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ।
ਸਾਰੇ ਭੈਣ ਭਰਾ ਨੂੰ ਨਵੇਂ ਸਾਲ ਦੀਆਂ ਸਾਡੇ ਵੱਲੋਂ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ ਸਾਰਿਆਂ ਭਰਾਵਾਂ ਨੂੰ ਵਧਾਈਆਂ।
ਬਹੁਤ ਬਹੁਤ ਪ੍ਰਤਾਪ ਸਿੰਘ, ਤੈਨੂੰ ਤੇਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰ।
ਮਹਾਰਾਜ ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰੇ ਭੈਣ ਭਰਾਵਾਂ ਤੇ ਤਗੜੇ ਹੋ ਗਏ ਨਾ ਆਪਾਂ ਡੱਲੇਵਾਲ ਸਾਹਿਬ ਦਾ ਸਾਥ ਦੇਈਏ ਬਾਬੇ ਦਾ, ਕਿਉਂ ਦੇਣਾ ਚਾਹੀਦਾ ਸਾਥ ਆਪਾਂ ਨੂੰ ਆਖਿਆ।
ਤੇ ਕਿਸਾਨੀ ਵਾਲੇ ਝੰਡੇ ਫਿਰ ਚੁੱਕ ਲਿਆ। ਹਾਂ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ, ਇਕਜੁੱਟ ਹੋ ਜਾਓ ਵੀਰ ਜੀ, ਸਮਾਂ ਆ ਗਿਆ ਇਕਜੁੱਟ ਹੋਣ ਦਾ।
ਹਾਂਜੀ ਹਾਂਜੀ
ਹਾਂਜੀ
ਡੱਲੇਵਾਲ ਸਾਹਿਬ ਕਿਸਾਨੀ ਬਚਾਉਣ ਦੀ ਖਾਤਰ ਕਿੱਥੇ ਬੈਠੇ ਆ,
ਹਾਂਜੀ,
ਹਾਂਜੀ ਹਾਂਜੀ
ਮਰਨ ਵਰਤ ਤੇ ਬੈਠੇ ਆ, ਤੇ ਅੱਜ ਉਹਨਾਂ ਦੀ ਸਥਿਤੀ ਵੀ ਬਹੁਤ ਡਾਵਾਂ ਡੋਲ ਆ ਤੇ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਉਹਨਾਂ ਦਾ।
ਬਹੁਤ ਵੱਡੀ ਗੱਲ ਆ ਜੀ। ਹਾਂ, ਡਾਊਨਲੋਡ, ਹਾਂਜੀ। ਬਾਕੀ ਬਹੁਤ ਤਗੜੀ ਕੁਰਬਾਨੀ ਹੈ।
ਇੱਕ ਇਹ ਆ ਵੀ ਜੇਕਰ ਅੱਜ ਨਾ ਸਰਕਾਰਾਂ ਜਾਗੀਆਂ ਉਹਨਾਂ ਦੇ, ਮੈਨੂੰ ਲੱਗਦਾ ਵੀ
ਹਾਂ,
ਬਿਲਕੁਲ।
ਆਉਣ ਵਾਲਾ ਸਮਾਂ ਭਵਿੱਖ ਜਿਹੜਾ ਮਾੜਾ ਫਿਰ।
ਇੱਦਾਂ ਇੱਦਾਂ ਹੀ
ਹਾਂਜੀ ਹਾਂਜੀ
ਤੇ ਚਲੋ ਇਕਜੁੱਟ ਹੋ ਕੇ ਸਾਰੇ ਕਿਸਾਨ, ਛੋਟੇ ਵੱਡੇ ਕਿਸਾਨ ਮਜ਼ਦੂਰ ਨੂੰ ਸਾਥ ਦੇਣਾ ਬਣਦਾ ਜੀ।
ਆ ਸਾਰੇ ਦੇ ਸਾਥ ਦੇਣਾ ਚਾਹੀਦਾ ਜੀ।
ਹਾਂ, ਸਾਰੇ ਐ ਸਾਥ ਦੇਣ, ਤਕੜੇ ਹੋ ਗਏ ਭੈਣ ਭਰਾ ਹਰ ਇੱਕ ਦਾ ਹੱਕ ਆ ਜੀ।
ਬਿਲਕੁਲ ਜੀ, ਬਿਲਕੁਲ। ਤੇ ਬਾਪੂ ਨੂੰ ਵੀ ਸਲੂਟ ਆ ਨੂੰ ਹਨਾ।
ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਬਾਪੂ ਦੇ ਚਲੋ।
ਹਾਂ ਹਾਂ ਬਿਲਕੁਲ ਜੀ, ਬਿਲਕੁਲ। ਤੇ ਹੋਰ ਵੀਰ ਪ੍ਰਤਾਪ ਸਿੰਘ,
ਐ ਚੜ੍ਹਦੀ ਕਲਾ ਦੀ ਕਿਰਪਾ ਬਾਬਾ ਬੁੱਢਾ ਸਾਹਿਬ।
ਠੀਕ ਹੈ, ਨਵੇਂ ਸਾਲ ਤੇ ਫਿਰ ਮਨਾਈ ਗਏ ਖੁਸ਼ੀਆਂ।
ਐ ਪੂਰੀਆਂ ਪੂਰੀਆਂ
ਚਲੋ ਚੰਗਾ ਵੀਰ। ਤੇ ਆ ਸ਼ੇਅਰ ਬਸ ਬਸ ਵੀਰਾਂ ਨੂੰ ਪਤਾ ਪ੍ਰਤਾਪ ਸਿੰਘ ਦਾ ਕਹਿਣ ਦੀ ਲੋੜ ਨਾ ਪਵੇ, ਸ਼ੇਅਰ
ਤੇ ਤਕੜੇ ਹੋ ਗਏ ਸ਼ੇਰ। ਹਾਂ, ਬਸ
ਆ
ਕਰਨਾ ਪੈਣਾ, ਪ੍ਰਤਾਪ ਆ ਗਿਆ।
ਆਪਾਂ ਬੇਨਤੀ ਕਰਦੇ ਭਰਾਵਾਂ ਗਾੜੀ ਇਹੋ ਤੇ ਤਕੜੇ ਹੋ ਕੇ ਸ਼ੇਅਰ ਕਰਿਆ ਕਰੋ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਹੋਰ ਸਤਨਾਮ ਵੀਰ, ਜਿੱਦਾਂ ਆਪਾਂ ਜ਼ਿਕਰ ਕੀਤਾ ਮਾਲ ਅੱਜ ਆਪਣੇ ਕੋਲ ਘੱਟੋ ਘੱਟ ਨੌ ਨਗ ਨੇ, ਤੇ ਜਿਨ੍ਹਾਂ ਚੋਂ ਛੇ ਮੱਝਾਂ ਨੇ, ਚਾਰ ਬਿਲਕੁਲ ਸੱਜਰ ਤਾਜ਼ੀਆਂ।
ਹਾਂਜੀ ਹਾਂਜੀ ਹਾਂਜੀ, ਤਾਜੀ, ਹਾਂਜੀ।
ਠੀਕ ਹੈ ਵੀਰ,
ਤੇ ਇੱਕ ਉੱਚੇ ਬੱਚੇ ਦੀ, ਇੱਕ ਬੱਚੇ ਬਗੈਰ ਝੋਟੀ ਪਹਿਲਾਂ ਬਹੁਤ ਚੰਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲੂਗੀ ਵੀਡੀਓ ਦੇ ਨਾਲ, ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਸਾਰੇ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਤੇ ਸਟਾਰਟਿੰਗ ਆਪਾਂ ਕਿਹੜੇ ਪਾਸੋਂ ਕਰਦੇ ਹਾਂ ਵੀਰ?
ਉਧਰ ਝੋਟੀ ਤਾਜੀ ਤੋਂ ਕਰ ਲੈਂਦੇ ਜੀ।
ਆਜੋ ਜੀ। ਮੱਝਾਂ ਦੋਸਤੋ ਪਹਿਲਾਂ ਤੁਹਾਨੂੰ ਆਪਾਂ ਸੱਜਰ ਤਾਜ਼ੀਆਂ ਦਿਖਾ ਦਾਂਗੇ, ਠੀਕ ਹੈ ਜੀ। ਸੱਜਰ ਤਾਜ਼ੀਆਂ ਮੱਝਾਂ ਜਿਹੜੀਆਂ ਟੋਟਲ ਚਾਰ ਨੇ, ਤੇ ਇੱਕ ਪਾਸਿਓਂ ਆਪਾਂ ਲੱਗ ਜਾਂਦੇ, ਠੀਕ ਹੈ ਜੀ। ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ।
ਬੱਚਾ ਖਾ ਦੇ।
ਤੇ ਇਧਰ ਵੀਰ ਆਪਣੇ ਕੋਲ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਆ, ਇਹ ਕਿਵੇਂ ਆ?
ਹਾਂਜੀ, ਪਹਿਲਾ ਸੂਆ ਵੀਰ ਜੀ ਚਾਰ ਦੰਦ ਝੋਟੀ ਸੂਈ ਹੈ।
ਪਹਿਲਾ ਸੂਆ, ਮੂੰਹੋਂ ਦੰਦੀ ਚਾਰ ਆ।
ਚਾਰ ਦੰਦ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਕੱਟਾ ਮਗਰ ਜੀ। ਸੂਈ ਨੂੰ ਅੱਜ ਹੋ ਗਿਆ ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ।
ਹਾਂਜੀ,
ਲਓ ਦੋਸਤੋ, ਮਗਰ ਕਟਾ ਤੇ ਚੌਗੀ ਪਹਿਲਾ ਸੂਆ ਪਲੂਣ ਝੋਟੀ ਆ। ਤੇ ਕਿੰਨੇ ਕੁ ਬੌਲੇ ਜਾਂ ਕੱਚੇ ਦੁੱਧ ਤੇ ਆ ਗਈ?
ਹਾਂ ਲੈ ਹੁਣ ਵੀਰ ਜੀ ਇਹਦੇ ਕੋਲ ਸਾਢੇ ਸੱਤ ਅੱਠ ਕਿਲੋ ਬੋਲਾ ਹੋਊਗਾ।
ਸਾਢੇ ਸੱਤ ਅੱਠ ਕਿਲੋ। ਆ ਜਾਓ ਜੀ। ਲਓ ਜੀ, ਸਾਢੇ ਸੱਤ ਅੱਠ ਕਿਲੋ ਦੋਸਤੋ ਬੌਲਾ ਹੈ ਇਸ ਝੋਟੀ ਦੇ ਥੱਲੇ। ਅੱਜ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਮਗਰ ਕਟਾ, ਮੂੰਹੋਂ ਦੰਦੀ ਚਾਰ, ਪਲੂਣ ਪਹਿਲਾ ਸੂਆ ਝੋਟੀ ਆ। ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਆ। ਮੂੰਹ ਮੱਥੇ ਦੀ ਚੰਗੀ ਦਿਖਾਈ ਦੇ ਰਹੀ ਆ, ਠੀਕ ਆ ਜੀ। ਸਿੰਗ ਗੁਲਾਈ ਦੇ ਵਿੱਚ ਹੀ ਆ। ਬਾਕੀ ਹਵਾਨੇ ਚੱਡੇ ਦੀ ਆ, ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ, ਸੋ ਲੇਵੇ ਲੇਵੇ ਦੀ ਪੂਰੀ ਸਾਫ ਸੁਥਰੀ ਆ। ਠੀਕ ਹੈ ਜੀ।
ਇੱਥੇ ਸਾਰਾ ਕੋ
ਹਾਂ, ਲਓ ਜੀ, ਫੇਸ ਵਿਖਾ ਦੇ ਪ੍ਰਤਾਪ। ਆ ਲੈ।
ਸ਼ਕੀਨੀ ਸ਼ਕੂਨੀ ਬਹੁਤ ਠੰਡੀ ਧੀਰੀ ਵੀਰ ਜੀ, ਚਵਾਪ ਸਮਾਨ ਥਣ ਵੇਖੋ ਕਿੱਡਾ ਲੱਗਾ ਕੱਟੀ ਨੂੰ, ਤੇ ਠੰਡੀ ਬਹੁਤ ਜ਼ਿਆਦੀ, ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ।
ਹਾਂ ਹਾਂ, ਬਾਕੀ ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ ਆ।
ਐ ਨਗਰ ਵੇਖੋ, ਐਚ ਐਫ ਗਾਂ ਕੋਈ ਨਗਰ ਬਹਾਨਾ ਨਹੀਂ।
ਹਾਂ ਹਾਂ,
ਹਾਂ, ਤੇ ਚਵਾ ਵੀ ਬਹੁਤ ਸੋਹਣਾ ਤੇ ਸੀਲ ਵੀ ਹੱਦੋਂ ਜ਼ਿਆਦੀ।
ਲਓ ਜੀ, ਠੀਕ ਆ। ਅੱਛਾ ਵੀਰੇ, ਸਤਨਾਮ ਦੀ ਕੀ ਡਿਮਾਂਡ ਕਰਤੀ?
ਮੁੱਲ ਦੇ ਵੀਰ ਜੀ ਜਿੰਨੀ ਸ਼ਕੀਨੀ ਸ਼ਕੂਨੀ ਠੰਡੀ ਹੈ ਝੋਟੀ ਭਾਵੇਂ ਅੱਸੀ ਕਰ ਲਈਏ, ਮੁੱਲ ਆਪਾਂ ਪਝੱਤਰ ਹਜ਼ਾਰ ਰੁਪਇਆ ਕਰਦੇ, ਬਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਹੱਤਰ ਦੀ।
ਹਾਂ, ਸੌ ਕਿਲੋਮੀਟਰ ਤੱਕ ਆਪਣੀ ਪਹੁੰਚ ਹੋਊਗੀ ਮਤਲਬ ਸਾਰੇ ਮਾਲ ਦੀ।
ਵੀ ਜਿੰਨੇ ਮਾਲ ਆਪਾਂ ਜਿੰਨੇ ਪਸ਼ੂ ਦਿਖਾਉਣੇ ਆ, ਬਿਲਕੁਲ ਜੀ, ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਹੁੰਚ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਬਹੱਤਰ ਹਜ਼ਾਰ ਦੇ ਵਿੱਚ ਹੀ
ਬਹੱਤਰ ਦੀ ਪਹੁੰਚ।
ਉਹ ਛੱਡ ਦਾਂਗੇ ਸੰਧੂ ਸਾਹਿਬ,
ਆ। ਪ੍ਰਤਾਪ ਸਿੰਘ ਛੋੜ ਦਾ ਚੇਤੇ ਭੁੱਲ ਗਿਆ, ਨਵੇਂ
ਦੋ ਹਜ਼ਾਰ ਰੁਪਇਆ ਛੋੜ ਕਰਾਂਗੇ ਨਾ ਛੋੜ।
ਪ੍ਰਤਾਪ ਨੇ ਭੁੱਲ ਜੂਗਾ।
ਨਵੇਂ ਸਾਲ ਦਾ। ਹਾਂ,
ਆਹੋ, ਤੇ ਜਿਹੜਾ ਬਾਪੂ ਕੋਲ ਆਖੂਗਾ ਨਾ ਮੈਂ ਆਇਆ ਵਾ ਉਤੋਂ ਧਰਨੇ ਤੋਂ, ਤੇ ਉਹਨੂੰ ਹਜ਼ਾਰ ਰੁਪਇਆ ਛੋੜ ਕਰਾਂਗੇ ਆਪਦੇ ਨੂੰ। ਹਾਂ, ਇਹ ਵੀ ਗੱਲ ਆ।
ਚੱਲ ਚੱਲ ਚੱਲ, ਇਹ ਵੀ ਵੱਡੀ ਸੇਵਾ ਹੀ ਹੈ।
ਹਾਂ,
ਚਲੋ ਜੀ, ਲਓ ਵੀ ਦੋਸਤੋ, ਠੀਕ ਆ ਜੀ, ਇੱਕ ਥਾਂ ਤੋਂ ਮਾਲ ਦੋਸਤੋ ਮਿਲ ਜਾਂਦਾ ਤੁਹਾਨੂੰ, ਚੁਆਇਸ ਤੁਹਾਡੀ ਹੁੰਦੀ ਹੈ, ਖਰਚਾ ਤੁਸੀਂ ਕਰਨਾ ਹੁੰਦਾ ਹੈ, ਠੀਕ ਹੈ ਜੀ। ਪੰਜ ਲਾਉਣਾ, ਪੰਜਾਹ ਲਾਉਣਾ, ਉਹ ਉਤਰਾ ਉਤਰਾ ਦਾ ਪਸ਼ੂ ਜਿਹੜਾ ਤੁਹਾਨੂੰ ਮਿਲ ਜਾਂਦਾ, ਠੀਕ ਹੈ ਜੀ। ਇੱਕ ਜਿਹੜਾ ਵੀਰ ਪ੍ਰਤਾਪ ਦਾ ਵੀ ਕੋਈ ਧਰਨੇ ਤੋਂ, ਠੀਕ ਹੈ ਜੀ, ਕੋਈ ਹਾਜ਼ਰੀ ਭਰ ਕੇ ਆਏ, ਹਜ਼ਾਰ ਰੁਪਇਆ ਹੋਰ ਛੋਟ ਕਰ ਦਿਆਂਗੇ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਵੀਰ ਸਤਨਾਮ ਜਿਹੜੀ ਆਪਣੇ ਕੋਲ ਵੱਡੀ ਮੱਝ ਆ ਖੜੀ ਆ।
ਹਾਂਜੀ, ਇਹਨੂੰ ਵੀਰ ਜੀ ਸੂਈ ਨੂੰ ਕੋਈ ਹੋ ਗਿਆ ਮਤਲਬ ਮਹੀਨਾ ਸਵਾ ਮਹੀਨਾ ਹੋ ਗਿਆ ਜੀ, ਕੱਟਾ ਦੇ ਮਗਰ ਆ।
ਹਾਂਜੀ, ਅੱਛਾ ਜੀ,
ਹਾਂਜੀ, ਦੁੱਧ ਨਹੀਂ ਵੀਰ ਜੀ ਐ ਤੇ ਮੈਂ ਕੋਲ ਨੌ ਕਿਲੋ ਹੋਊਗਾ ਜੀ ਦੁੱਧ।
ਨੌ ਕਿਲੋ ਦੁੱਧ।
ਮੈਂ ਥੋੜਾ ਜ਼ਿਆਦਾ ਹੀ ਹੁਣ ਥੋੜੇ ਠੰਡ ਪੈਣ ਕਰਕੇ ਨਾ ਘਟ ਗਿਆ ਮਾਲ, ਇੱਕ ਥੋੜੀ ਹਰੀ ਹਰੀ ਸ਼ਾਰਟ ਆ।
ਅੱਛਾ ਜੀ, ਸਵਾ ਕੁ ਮਹੀਨਾ ਹੋ ਗਿਆ ਸੂਈ ਨੂੰ, ਮਗਰ ਕਟਾ।
ਹਾਂਜੀ ਹਾਂਜੀ, ਕੱਟਾ ਜਾਂ ਚਾਲੀ ਪੰਤਾਲੀ ਦਾ ਮਗਰ ਕੱਟਾ ਜੀ।
ਲਓ ਜੀ,
ਸੂਆ ਤੀਜਾ ਮਾਲੇ ਕੋਈ ਚੌਥਾ ਮਾਲੇ ਭੈਣ ਭਰਾ ਗਾੜੀ ਆਪਣੀ ਸਮਝ।
ਲਓ ਜੀ, ਸਿੰਗ ਜਿਹੜਾ ਦੋਸਤੋ ਬਿਲਕੁਲ ਖੁੱਲਾ ਸਿੰਗ ਆ, ਤੁਹਾਨੂੰ ਦਿਖਾਵਾਂਗੇ ਆਪਾਂ ਪ੍ਰੋਪਰ। ਬਾਡੇ ਬੰਤਰ ਦੀ ਪੂਰੀ ਵੱਡੀ ਆ, ਠੀਕ ਹੈ ਜੀ। ਬਾਡਾ ਬੰਤਰ ਤੁਹਾਨੂੰ ਪੂਰਾ ਚੈੱਕ ਕਰਾ ਦਿੰਦੇ ਆਪਾਂ। ਆਹ ਦੇਖੋ ਜੀ,
ਚਵਾਪ ਸਮਾਂ ਵੀ ਬੜਾ ਪਰੇ ਖੇਡ ਵਾਲਾ ਲੱਗਾ ਜੀ।
ਹਾਂ, ਨੌ ਕਿਲੋ ਐ ਨੈਟ ਜਿਹੜਾ।
ਐ ਨੌ ਦਾ ਸਵਾ ਨੌ ਹੋਊਗਾ, ਪੌਣੇ ਨੌ ਨਹੀਂ ਹੁੰਦਾ ਜੀ।
ਲਓ ਜੀ, ਠੀਕ ਹੈ ਜੀ।
ਵੀ ਪੌਣੇ ਨੌ ਨਹੀਂ ਹੁੰਦਾ ਹੈਗਾ ਵੀ ਸਵਾ ਨੌ ਹੋਊਗਾ, ਵੀ ਨੌ ਲੀਟਰ ਤੋਂ ਪਲੱਸ ਜਿਹੜਾ ਦੁੱਧ ਆ, ਠੀਕ ਆ ਜੀ। ਬਾਕੀ ਮਹੀਨੇ ਸਵਾ ਕੁ ਮਹੀਨੇ ਦੀ ਜਿਹੜੀ ਸੂਈ ਆ, ਮਗਰ ਕੱਟਾ। ਸੋ ਬਾਡੀ ਸਟਰਕਚਰ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਹਾਈਟ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਇਹਨੂੰ ਅਕਾਊਂਟ ਕਰ ਸਕਦੇ ਹੋ ਤੁਸੀਂ। ਆ ਪ੍ਰਤਾਪ ਇਹਨੂੰ ਦਿਖਾਇਓ ਮਾੜਾ
ਦੇ
ਜਿਹੜਾ
ਫੇਸ
ਬੜ ਕੇ
ਵਿਖਾ ਦੇ ਥੋੜਾ ਸਿੰਘ ਨਿੱਕਾ ਹੀ ਆ ਸੰਧੂ ਸਾਹਿਬ ਵੇਖ।
ਵੇਖ ਲਾ।
ਆ ਸਿੰਘ ਥੋੜਾ ਲੈ ਗਈ ਖੁੱਲਾ, ਬਾਕੀ ਡਿਜ਼ਾਈਨ ਜੋ ਨਾ ਢਾਂਚਾ ਬੜਾ ਕੁੜੀ ਦਾ।
ਠੀਕ ਆ, ਠੀਕ ਆ। ਹਾਂ, ਦੁੱਧ ਵਾਲੇ ਪਾਸੇ ਉਹ ਵੀ ਪਾਸ ਆ ਬਿਲਕੁਲ, ਅਗਲੇ ਪਿਛਲੇ ਥਣਾਂ ਦੀ ਚਵਾਈ ਚੰਗੀ ਆ।
ਚਵਾ ਦੇ ਵੀਰ ਜੀ ਗੱਲ ਸਾਹਮਣੇ ਵੇਖੋ ਕਿੱਡਾ ਸੋਹਣਾ ਲੱਗਾ।
ਹਾਂ, ਲਓ ਵੀ,
ਚਵਾ ਦਾ ਕੋਈ ਡੰਗਰ ਮਾੜਾ ਹੋਊਗਾ, ਜੇ ਕੋਈ ਉਹ ਉੱਨੀ ਇੱਕੀ ਉਹ ਪਹਿਲਾਂ ਦੱਸਾਂਗੇ।
ਲਓ ਦੋਸਤੋ, ਇਹ ਢਾਂਚਾ ਮੱਝ ਦਾ, ਠੀਕ ਆ ਜੀ। ਕੋਈ ਸਵਾ ਕੁ ਮਹੀਨੇ ਦੀ ਇਹ ਸੂਈ ਆ, ਕੱਟਾ ਮਗਰ ਤੇ ਬੱਚਾ ਆਪਾਂ ਤੁਹਾਨੂੰ ਬੇਸ਼ੱਕ ਬਾਅਦ ਚ ਦਿਖਾ ਦਾਂਗੇ। ਬੱਚਾ ਪਰਲੇ ਪਾਸੇ ਬੱਚੇ ਆ, ਉਹਨੂੰ ਦਿਖਾ ਦਾਂਗੇ ਬਾਅਦ ਚ।
ਉਹਦੇ ਬੱਚੇ ਹਾਂਜੀ ਬਾਅਦ ਚ ਖਾਣੇ। ਹਾਂ,
ਤੇ ਇਹਦਾ ਸਤੇ ਫਿਰ ਕੀ ਮੁੱਲ ਹੈ, ਕੀ ਕਰਦੇ ਆ?
ਮੁੱਲ ਵੀਰ ਜੀ ਭਾਵੇਂ ਦਾ ਪੈਂਹਠ ਕਰ ਲਈਏ ਜੀ, ਭਾਵੇਂ ਬਾਹਰ ਕਰ ਲਈਏ, ਇਹਦਾ ਦੋ ਛੱਡ ਦਾਂਗੇ ਸੱਠ ਹਜ਼ਾਰ ਚ,
ਹਾਂ, ਸੱਠ ਚ
ਲੈ ਜਾਓ।
ਸੱਠ ਹਜ਼ਾਰ ਚ।
ਅਠਵੰਜਾ ਦੀ,
ਨਹੀਂ ਨਹੀਂ ਨਹੀਂ,
ਅੱਠ
ਅਠਵੰਜਾ ਦੀ ਕਹਿਤੀ ਬਈ ਸਤਨਾਮ ਨੇ,
ਇਹ ਤਿੰਨ ਉੱਤੇ ਪੰਜਾਹ ਦੀ ਦੇ ਦਾਂਗੇ, ਵੇਖੀ ਜੋ।
ਉਹ ਨਹੀਂ ਜ਼ਿਆਦਾ
ਉਹ ਨਹੀਂ, ਹੁਣ ਕਹਿ ਦਿੱਤਾ ਜੋ ਤਿੰਨ ਉੱਤੇ ਪੰਜਾਹ ਦੀ ਸੰਧੂ ਸਾਹਿਬ, ਬਿਲਕੁਲ ਭਾਅ ਮੁਕਤ ਵਾਲਾ।
ਤਰਵੰਜਾ ਹਜ਼ਾਰ ਦੀ। ਲੈ ਮੌਜ ਕਰੇ ਵੀਰ, ਵੀਰ ਜਿਹੜਾ ਲੈ ਜੇ ਤਰਵੰਜਾ ਹਜ਼ਾਰ ਦੀ, ਠੀਕ ਹੈ ਜੀ, ਤਿਰਵੰਜਾ ਹਜ਼ਾਰ ਦੀ,
ਹਾਂ ਹਾਂ,
ਵੱਡੀ ਮੈਂ ਜੀ ਪੂਰੀ।
ਤਰਵੰਜਾ ਹਜ਼ਾਰ ਦੀ ਮੱਝ ਮਿਲ ਜੂਗੀ ਤੁਹਾਨੂੰ।
ਦੁੱਧ ਵੀਰ ਜੀ ਮੈਂ ਉਹ ਸਾਢੇ ਦਸ ਗਿਆਰਾਂ ਕਿਲੋ, ਥੋੜੀ ਨਾ ਠੰਡ ਪੈਣ ਕਰਕੇ ਮਾਲ ਦੁੱਧ ਰੁਕਿਆ ਘਟਿਆ ਥੋੜਾ।
ਹਾਂ, ਲਓ ਵੀ, ਠੀਕ ਆ ਜੀ।
ਹਾਂ
ਬਾਕੀ ਥਣ ਤੁਹਾਨੂੰ ਤੁਸੀਂ ਵੇਖ ਲਿਆ, ਠੀਕ ਹੈ ਜੀ। ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ ਤੇ ਚੋਣ ਚਾਣ ਦੀ ਪੋਲੀ ਆ ਤੇ ਬਾਕੀ ਬਹੁਤ ਵਧੀਆ, ਬੜਾ ਵਾਜਬ ਜਾਇਜ਼ ਰੇਟ ਆ, ਠੀਕ ਆ ਜੀ।
ਹਾਂਜੀ ਹਾਂਜੀ, ਚੋਣ ਇੱਕ ਨੰਬਰ ਦੀ ਹੋਊਗੀ।
ਅੱਗੇ ਸਤਨਾਮ ਵੀਰੇ ਆਪਣੇ ਕੋਲ ਆਹ ਝੋਟੀ ਕਿਵੇਂ ਆ?
ਇਹ ਵੀਰ ਜੀ ਕੋਈ ਭੈਣ ਭਰਾ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਜੀ, ਸੂਈ ਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਜੀ, ਕੱਟਾ ਮਗਰਿਆ, ਦੁੱਧ ਇਸ ਵੇਲੇ ਦਸਾਂ ਤੋਂ ਪਲੱਸ ਚੱਲਣ ਡਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆ ਪ੍ਰਤਾਪ ਬਾਹਰ ਕੱਢ ਕੇ ਕੋਈ ਨਾ ਮੜਾ ਖਿਲਾਰੀ ਮੜਾ ਝੋਟੀ ਨੂੰ। ਦੂਜਾ ਕਸੂਬਾ ਨਾ, ਤੇ ਅੱਜ ਹੁਣ ਕਿੰਨਾ ਦਸ ਤੋਂ ਪਲੱਸ ਚੱਲਣ ਦੀ ਹੈ।
ਹਾਂਜੀ ਹਾਂਜੀ, ਦੁੱਧ ਦਸਾਂ ਤੋਂ ਪਲੱਸ ਦਸ ਕਿਲੋ ਮੰਨ ਕੇ ਜਿਹੜਾ ਕੋਈ ਭੈਣ ਭਰਾ ਮਰਜ਼ੀ ਸੌਦਾ ਕਰ ਲੇ।
ਹਾਂ ਪ੍ਰਤਾਪ ਭਾਈ ਐਨੂੰ ਲੈ ਕੇ ਆਓ, ਮੂੰਹ ਦਿਖਾ ਜਾਂਦਾ ਇੱਕ ਵਾਰੀ। ਨੀਲੀ ਦੇ ਵਿੱਚ ਹੀ ਆਈ ਦੀ ਵੀਰ।
ਹਾਂਜੀ, ਨੀਲੀ ਜੀ
ਲਓ ਜੀ, ਬੱਗੀ ਮੁੱਛ, ਅੱਖਾਂ ਦੇ ਵਿੱਚ ਜਵਾਬ, ਬਿਲਕੁਲ ਛੋਟਾ ਸਿੰਗ ਤੇ ਨਿੱਗਰ ਬਹੁਤ ਜ਼ਿਆਦਾ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ।
ਖੇਮਕਰਨ ਏਰੀਆ ਦੀ ਮੈਂ ਜੀ। ਨਿਕ ਹਾਂਜੀ,
ਹਵਾਨਾ ਚੱਡਾ ਤੁਸੀਂ ਵੇਖ ਕੇ ਚੈੱਕ ਕਰੋ, ਅਗਾਂਹ ਤੋਂ ਸਟਾਰਟ ਹੋ ਕੇ ਬਿਲਕੁਲ ਪਿੱਛੇ ਸੂਹ ਨਾਲ ਜਿਹੜਾ ਦੋਸਤੋ ਲੇਵਾ ਲਾਈ ਖੜੀ ਆ। ਥਣ ਵਾਈਟ ਆ, ਦੋ ਹਵਾਨੇ ਚੱਡੇ ਦੇ ਡੱਬ ਤੇ ਦਸ ਲੀਟਰ ਤੋਂ ਬਾਹਰ-ਬਾਹਰ ਜਿਹੜੀ ਆ ਇਸ ਵਕਤ ਚੱਲਣ ਡਈ ਆ। ਐਨ ਪਤਲੇ ਪਿੰਡੇ ਦੀ ਆਹ ਦੇਖੋ, ਬਹੁਤ ਖੂਬਸੂਰਤ ਚੰਗੀ ਦੇਖਾ ਝੋਟੀ ਦੀ, ਠੀਕ ਹੈ ਜੀ। ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ। ਬਾਕੀ ਚਵਾਈ ਚਵਾਈ ਤਾਂ ਮੈਨੂੰ ਲੱਗਦਾ ਵੀ ਗੱਲਾਂ ਹੀ ਗਾਂ ਦੀਆਂ।
ਚਵਾਈ ਦੇ ਵਿੱਚ ਮੋਟਰ ਹੀ ਚੱਲ ਪੈਂਦੀ ਕਰਮਾਂ ਜੀ, ਏਡੀ ਜ਼ਿਆਦੀ।
ਹਾਂ ਹਾਂ, ਲਓ ਜੀ, ਆਹ ਹਵਾਨਾ ਲੇਵਾ। ਬਾਕੀ ਥਣ ਦੋਸਤੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਵੀ ਨੀਲੀ ਦੇ ਜਦੋਂ ਪਸ਼ੂ ਆਪਾਂ ਦੇਖਦੇ ਆ, ਕੋਈ ਇੱਕ ਦੋ ਥਣ ਵਾਈਟ ਆਉਂਦੇ ਜਦੋਂ ਤੇ ਫੱਬ ਹੋਰ ਵੀ ਜ਼ਿਆਦਾ ਵੱਧ ਜਾਂਦੀ ਪਸ਼ੂ ਦੀ।
ਹਾਂਜੀ, ਬਾਕੀ ਵੱਡੇ ਢਾਂਚੇ ਦੀ ਮੈਂ ਕੋਈ ਛੋਟੀ ਨਹੀਂ, ਪੁੱਠਾ ਪੱਠਾ ਕਿੱਡਾ ਜਾ।
ਹਾਂ, ਚਗਾਠਾ ਚਗੂਠਾ ਬਹੁਤ ਵਧੀਆ।
ਹਾਂ,
ਇਹ ਸਤਨਾਮ ਵੀਰੇ ਦਵਾਂਗੇ ਕਿੰਨੇ ਦੀ ਆਪਾਂ ਅੱਜ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਨੱਬੇ ਬਾਨਵੇਂ ਕਰੀ ਜਾਈਏ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ, ਹਜ਼ਾਰ ਛੋੜ ਕੇ ਚੁਰਾਸੀ ਦੇ ਦਾਂਗੇ।
ਹਾਂਜੀ, ਉਹ ਦੁੱਧ ਕਰਮਾਂ ਦੀ ਕੋਈ ਗਿਆਰਾਂ ਬਾਰਾਂ ਲੀਟਰ ਤੈਨੂੰ ਆਉਂਦਾ ਕੋਈ ਨਹੀਂ।
ਬਾਰਾਂ ਤੋਂ ਵੀਰ ਜੀ ਬਾਰਾਂ ਇਹਨਾਂ ਦਾ ਮੈਲਾ ਮੂਲਾ ਮਾਰ ਕੇ ਬਾਰਾਂ ਤੇਰਾਂ ਕਿਲੋ ਦੁੱਧ ਮੈਂ ਦੇਈ ਜਾਣਾ ਵੱਡੇ।
ਹਾਂ,
ਚੁਰਾਸੀ ਵਾਲੇ ਚੱਕਰ ਚ ਨਹੀਂ ਸਤਨਾਮ ਸਿੰਘ ਆਪਾਂ ਪੈਣਾ, ਦੋ ਹਜ਼ਾਰ ਰੁਪਇਆ ਇਹਦੇ ਵਿੱਚੋਂ ਵੀ ਛੋੜ ਕਰ ਦਾਂਗੇ ਸੰਧੂ ਸਾਹਿਬ।
ਵੈਸੇ ਪਏ ਤਾਂ ਆਪਾਂ ਚੁਰਾਸੀ ਵਾਲੇ ਚੱਕਰ 'ਚ ਹੀ ਆ।
ਉਹ ਮਾੜਾ ਚੁਰਾਸੀ ਵਾਲਾ ਚੱਕਰ ਮਾੜਾ ਹੋਣਾ ਕਰਕੇ
ਚੁਰਾਸੀ ਦਾ
ਹਾਂ
ਕਹਿੰਦੇ ਨੂੰ ਕੰਮ ਕਰਦੇ ਨਾ ਦੋ ਹਜ਼ਾਰ ਦਾਂਗੇ ਸੰਧੂ ਸਾਹਿਬ।
ਹਾਂ ਵੀ ਕੰਮ ਚੰਗੇ ਕਰੀਏ, ਆਉਂਦੇ ਨੇ ਵੀ ਕੰਮ ਚੰਗੇ ਨੇਕੀ ਕਰੀਏ ਤੇ ਚੁਰਾਸੀ ਦੇ ਚੱਕਰਾਂ 'ਚ ਮੁਕਤ ਹੁੰਦੇ।
ਆ ਲੈ ਫੇਲ ਨਹੀਂ ਜਾਂਦਾ ਬੰਦਾ। ਆਹ ਭਾਰ ਚਲੋ
ਠੀਕ ਆ, ਬਿਆਸੀ ਦੇ ਹੋਣਾ ਪ੍ਰਤਾਪ, ਬਿਆਸੀ ਹਜ਼ਾਰ ਦੀ ਦੋਸਤੋ ਮਿਲੂਗੀ ਤੁਹਾਨੂੰ
ਹਾਂਜੀ, ਬਿਆਸੀ ਦੀ
ਚੁਰਾਸੀ ਘੱਟ ਦੀ ਬਰਦਾਸ਼ਤ ਹੋਵੇ।
ਤੇ ਚੁਰਾਸੀ ਕੱਟਤੀ ਆ। ਇਹ ਚੰਗਾ ਕੰਮ ਕਰਤਾ ਵੀ ਚੁਰਾਸੀ ਕੱਟੀ ਗਈ। ਲਓ ਜੀ, ਬਿਆਸੀ ਹਜ਼ਾਰ ਦੀ ਦੋਸਤੋ ਝੋਟੀ ਮਿਲ ਜੂਗੀ। ਮੇਰਾ ਭਰਾ ਸ਼ੌਂਕ ਰੱਖਦਾ ਜਿਹੜਾ ਕੋਈ ਰੰਗ ਢੰਗ ਚੰਗੇ ਪਸ਼ੂ ਖਰੀਦਣ ਦਾ, ਤੇ ਇਹ ਝੋਟੀ ਨੂੰ ਤੁਸੀਂ ਬਿਲਕੁਲ ਹੱਥ ਪਾ ਸਕਦੇ ਜੇ।
ਹਾਂਜੀ,
ਡਿਜ਼ਾਈਨ ਥੱਲੇ ਵੀ ਬਹੁਤ ਵਧੀਆ, ਉੱਤੋਂ ਵੀ ਕਰਮਾਂ ਵਾਲੀ ਕਿਸੇ ਪਾਸੇ ਨਹੀਂ ਖੁੰਝੀ,
ਸਾਰੀ ਮੈਂ ਚੰਗੀ ਚੋਣ ਬੜੀ ਹੈ ਜੀ, ਬਾਕੀ ਚਾਰੂ ਬਹੁਤ ਕਰਮ ਵਾਲੀ।
ਨਾਲੇ ਕੁੰਡੀ ਜ਼ਰੂਰ ਆ ਕਰਮਾਂ ਵਾਲੀ। ਠੀਕ ਆ ਜੀ, ਹਾਂ ਬਹੁਤ ਸੋਹਣੀ ਹੈ, ਜਿੰਨੀ ਆ ਸਾਰੀ ਚੰਗੀ ਹੈ।
ਹਾਂਜੀ, ਖਾਂਦੀ ਪੀਂਦੀ ਮੈਂ ਹੱਦੋਂ ਜ਼ਿਆਦਾ ਜੀ। ਬੋਲੋ
ਮੇਰਾ ਭਰਾ ਇੱਥੇ ਆਣ ਕੇ ਕੋਈ ਨਿਗਾਹ ਚ ਕੱਢਿਓ, ਫਿਰ ਪਤਾ ਲੱਗਦਾ। ਇੱਕ ਅਗਲੇ ਪਾਸੇ ਵੀਰ ਸਤਨਾਮ, ਇਹਦਾ ਕੱਦ ਕੁੱਦ ਵੀ ਚੰਗਾ ਮੈਂ ਇਹਦਾ
ਇਹ ਵੀਰ ਜੀ। ਹਾਂਜੀ, ਸਾਰੀ ਚੰਗੀ ਮੈਂ ਵੱਡੇ ਕੱਦ ਦੀ ਹੈ। ਦੂਜਾ ਸੂਆ ਝੋਟੀ ਸੂਈ ਜੇ, ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਜੀ, ਕੱਟੀ ਕੱਟੀ ਮਗਰ ਜੀ।
ਚੌਥਾ ਪੰਜਵਾਂ ਦਿਨ ਹੋ ਗਿਆ। ਲਓ ਜੀ, ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ। ਠੀਕ ਆ ਜੀ, ਬੱਚੇ ਆਪਾਂ ਤੁਹਾਨੂੰ ਕੱਲੇ ਕੱਲੇ ਲਾਸਟ ਵਿੱਚ ਦਿਖਾਵਾਂਗੇ, ਨੋਟ ਕਰਾਵਾਂਗੇ। ਐਂਡ ਤੱਕ ਵੀਡੀਓ ਮੇਰਾ ਵੀਰ ਜ਼ਰੂਰ ਦੇਖਿਓ। ਤੇ ਇਹਦੇ ਥੱਲੇ ਹੁਣ ਕੀ ਸਥਿਤੀ ਹੈ ਦੁੱਧ ਬੋਲੇ ਦੀ?
ਇਹਦੇ ਨੂੰ ਵੀਰ ਜੀ ਨੌ ਕਿਲੋ ਬੋਲਾ ਹੋਗਾ ਮੈਂ ਕੋਲ।
ਨੌ ਕਿਲੋ।
ਹਾਂਜੀ,
ਲਓ ਜੀ, ਨੌ ਕਿਲੋ ਬੋਲਾ ਇਹਦੇ ਥੱਲੇ। ਠੀਕ ਆ ਜੀ, ਸਿੰਗਲ ਹੱਡੀ ਦੀ ਆ ਤੇ ਦੂਜਾ ਸੂਆ ਇਹ ਝੋਟੀ ਆ। ਠੀਕ ਆ ਜੀ, ਤੇ ਸੂਈ ਸਵਾਈ ਆ ਤਕਰੀਬਨ ਬੌਲੇ ਜਾਂ ਕੋਈ ਦੋ ਚਾਰ ਤਿੰਨ ਚਾਰ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਆਜੂਗੀ ਕਰਮਾਂ ਵਾਲੀ ਇੱਕ ਵਾਰੀ ਜਦੋਂ ਬਿਲਕੁਲ ਦਾਣਾ ਫੱਕਾ ਦੋਸਤੋ ਪਸ਼ੂ ਚੁੱਕਦਾ ਤੇ ਇੱਕ ਵਾਰੀ ਫੇਰ ਰਿਕਵਰ ਹੋ ਜਾਂਦਾ। ਠੀਕ ਆ ਜੀ, ਦੁਬਾਰਾ ਤੋਂ। ਸਤਨਾਮ ਵੀਰੇ, ਥੋੜਾ ਜਿਹਾ ਜਿਵੇਂ ਹਵਾਨੇ ਲੈ ਵੀ ਕੋਈ ਖਾਲੀ ਕਰਨ ਤੋਂ ਬਾਅਦ ਕੋਈ,
ਨਾ ਚਾਰ ਹੀ ਵੀਰ ਜੀ, ਚਾਰ ਵਾਲੇ ਕੋਈ ਅੰਤ ਲੱਗਾ ਮੈਂ ਇਹਨੂੰ।
ਅੱਛਾ ਕੋਈ ਧਾਰ ਦੀ ਬਾਅਦ ਘਰ ਨਹੀਂ ਹੈਗੀ।
ਇਹਨੇ ਇੱਕ ਡੋਕੇ ਦਾ ਫਰਕ ਹੋਇਆ, ਆਪਾਂ ਜ਼ਿੰਮੇਵਾਰ ਹੋਵਾਂਗੇ।
ਲਓ ਵੀ
ਹਾਂ, ਚੋਣ ਮੈਂ ਬਹੁਤ ਹੀ ਜ਼ਿਆਦਾ ਚੰਗੀ ਹੈ।
ਸਟਾਰਟਿੰਗ ਕਿੰਨੇ ਤੋਂ ਦੱਸਿਆ ਕੀਤੀ ਬੋਲੇ ਤੋਂ?
ਹੁਣ ਨੌ ਕਿਲੋ ਵੀਰ ਜੀ ਬੋਲਾ ਮੈਂ ਨੈਟ। ਹਾਂ ਹਾਂ ਹਾਂਜੀ ਹਾਂਜੀ, ਭਾਈ ਚੌਥਾ ਪੰਜਵਾਂ ਦਿਨ ਕੱਟੀ ਦਾ ਮਤਲਬ ਕੱਟੀ ਮਗਰ ਜੀ
ਨੌ ਕਿਲੋ ਬੋਲਾ ਬੋਲਾ ਲਈ ਫਿਰਦੀ ਆ। ਠੀਕ ਹੈ ਜੀ, ਠੀਕ ਹੈ ਜੀ, ਮਗਰ ਕੱਟੀ ਆ, ਕੱਟੀ ਵੀ ਆਪਾਂ ਤੁਹਾਨੂੰ ਦੋਸਤੋ ਦਿਖਾਵਾਂਗੇ ਤਸੱਲੀ ਨਾਲ।
ਬੱਚਾ
ਬਾਕੀ ਆਹ ਸਰੀਰਕ ਬਣਤਰ ਆ ਇਸ ਝੋਟੀ ਦੀ, ਦੂਜਾ ਸੂਆ ਇਹ ਸੂਈ ਆ। ਆਹ ਦੇਖੋ,
ਸਾਹ ਉਦਾਂ ਕੋਈ ਲੱਤ ਤੇ ਗਾਂਹ ਸਿਆ ਕਰਨਾ ਸੀ, ਪੱਧਰ ਬਹੁਤ ਜ਼ਿਆਦਾ ਇਹਦੇ ਕੋਲ।
ਸਵੇਰੇ ਵੀਰ ਸਤਨਾਮ ਮਾਰਨਿੰਗ ਸੁਬਹ ਚਵਾਈ।
ਚਵਾਈ ਵੀਰ ਜੀ ਸਵੇਰੇ ਮਹੀਆਂ ਦੀ ਕੋਈ ਮਤਲਬ ਪੰਜ ਵਜੇ ਦੀ ਹੈਗੀ। ਤੁਸੀਂ
ਅੱਛਾ ਸਤਨਾਮ ਕਿੰਨੇ ਦੀ ਦੱਸੀ ਫਿਰ?
ਮੁੱਲ ਵੀਰ ਜੀ ਭਾਵੇਂ ਇਹਦਾ ਵੀ ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਇਹ ਵੀ ਮੈਂ ਜੈਸ ਨੂੰ ਉਹਦਾ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ ਜੀ ਐਂਡ ਪੁਆਇੰਟ।
ਹਾਂ, ਐਂਡ ਤੋਂ ਐਂਡ ਪਚਾਸੀ ਨਹੀਂ ਹੋਇਆ ਨਹੀਂ ਫਿਰ ਐਂਡ ਹਜੇ
ਹਾਂਜੀ ਹਾਂਜੀ, ਨਹੀਂ
ਤਿੰਨ ਹਜ਼ਾਰ ਛੱਡ ਦੇਣਾ ਸੰਧੂ ਸਾਹਿਬ ਇਹਦੇ ਵਿੱਚੋਂ।
ਖਲੋ ਜਾ।
ਉਹ ਹਾਰ ਕਿਤੋਂ ਹੀ
ਉਹ ਨਹੀਂ ਹੁੰਦਾ ਛੋੜ ਤੇ ਆਪਾਂ ਸਤਨਾਮ ਸਿੰਘ ਕਰਨੀ ਕਰਨੀ ਆ।
ਉਹੀ ਹਾਰ ਖੰਡ ਕਰ ਦਿਆ ਕਰਕੇ।
ਹਾਂ ਹਾਂ, ਉਹ ਨਾਮ ਅੱਗੇ ਆਪਣੇ ਕੋਲ ਆ ਝੋਟੀ ਕਿਵੇਂ ਆ?
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਜੇ, ਤੇ ਦੂਜੇ ਸੂਏ ਆ ਕੇ ਝੋਟੀ ਨੂੰ ਬਤਾਲੀ ਤਰਤਾਲੀ ਦਿਨ ਹੋ ਗਏ ਜੀ। ਇਹਦੇ ਗਾੜੀ ਟੀਕਾ ਵੀ ਭਰਿਆ ਆਹ ਇਹਦਾ ਕੱਟਾ ਜੀ, ਛੇ ਕਿਲੋ ਦੁੱਧ ਕੱਟੇ ਦੇ ਮਿਲਦੀ ਜੀ।
ਹਾਂਜੀ, ਕੱਟਾ ਵੀ ਪੂਰਾ ਜੰਮਿਆ ਪਲਿਆ। ਕਿੰਨੇ ਕਿੰਨੇ ਚਿਰ ਦੀ ਸੂਈ ਆ?
ਕੱਟਾ ਪੂਰਾ ਪਲ ਬੱਚਾ ਤੇ ਕੋਈ ਪੰਜਾਂ ਛੇ ਮਹੀਨਿਆਂ ਦਾ ਤਾਂ ਹੋਣਾ ਹੀ ਆ।
ਹਾਂ, ਅੱਗੇ ਨਵੇਂ ਦੁੱਧ ਤੇ ਨਹੀਂ ਹੋਈ।
ਹੋਈ ਆ ਬਤਾਲੀ ਤਰਤਾਲੀ ਦਿਨ ਹੋ ਗਏ ਆ, ਮਹੀਨੇ ਪਲੱਸ ਮਤਲਬ ਹੋ ਗਏ ਹੁਣ ਤੇ ਦਿਨ ਜਾ ਕੇ ਆਹ ਉਹ ਚੈੱਕ ਪਾਸ ਨਹੀਂ।
ਬਿਆਲੀਆਂ ਤਰਤਾਲੀਆਂ ਦਿਨਾਂ ਦੀ ਦੋਸਤੋ ਇਹ ਬਣੀ ਆ, ਅੱਗੇ ਨਵੇਂ ਦੁੱਧ ਰਲੀ ਆ ਤੇ ਕਰਮਾਂ ਵਾਲੀ ਨਿਕਲ ਆਊਗੀ ਹੋਰ ਮਹੀਨੇ ਕੁ ਤੱਕ। ਬਾਕੀ ਆਹ ਕੱਟਾ ਵੇਖੋ, ਠੀਕ ਆ ਜੀ,
ਹਾਂ, ਕੱਟਾ ਬਿੱਲੀਆਂ ਅੱਖਾਂ ਬਹੁਤ ਪਲਿਆ ਪੂਰਾ।
ਬਿੱਲੀਆਂ ਅੱਖਾਂ ਨੇ ਕੱਟੇ ਦੀਆਂ, ਮੱਥਾ ਬਾਲਾ, ਤੇ ਛੇ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ। ਮਿਲਦੀ ਫਿਰ ਕਿਵੇਂ ਬੱਚੇ ਤੇ?
ਕੱਟੇ ਦੇ ਦੋਵੇਂ ਟਾਈਮ ਕੱਟੇ ਦੇ ਮਿੰਟ ਨਹੀਂ ਲਾਉਣੀ ਕਰਮ ਵਾਲੀ ਤਾਂ ਤਾਜ਼ੀਆਂ ਮਈਆਂ।
ਲਓ ਜੀ, ਬੱਚੇ ਦੇ ਮਿਲਦੀ ਆ ਤੇ ਬਿਆਲੀਆਂ ਤਰਤਾਲੀਆਂ ਦਿਨਾਂ ਵੀ ਨੋਟ ਕਰਾ ਦਿੰਦੇ ਵੀਰੋ। ਗੱਭਣ ਚੈੱਕ ਪਾਸ ਦੀ ਚਲੋ ਗਾਰੰਟੀ ਤੇ ਨਹੀਂ ਕੋਈ ਦੇ ਸਕਦੇ ਕਿ, ਪਰ ਇਹ ਮਹੀਨਾ ਕੁ ਹੋਰ ਨਿਕਲ ਗਈ ਤਾਂ ਹੋ ਸਕਦਾ ਕਿਸੇ ਭਰਾ ਦੀ ਕਿਸਮਤ ਚਮਕਾਵੇ, ਠੀਕ ਆ ਜੀ।
ਹਾਂਜੀ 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 ਬਸ
ਤੇ ਛੇ ਕਿਲੋ ਦੁੱਧ ਮਿਲਦੀ ਦੋਨੋਂ ਟਾਈਮ ਬੱਚੇ ਤੇ ਆ। ਤੇ ਚਵਾ ਚਬੂ ਦੀ ਸਤਨਾਮ ਓਕੇ ਰਿਪੋਰਟ।
ਐ ਗੱਲਾਂ ਹੀ ਛੱਡ ਦੋ ਤੇ
ਲਓ ਜੀ, ਠੀਕ ਆ ਜੀ। ਇਹ ਸਰੀਰਕ ਬਣਤਰ ਆ ਇਸ ਝੋਟੀ ਦੀ, ਠੀਕ ਆ। ਤੇ ਨਾਲ ਦੀ ਨਾਲ ਦੋਸਤੋ ਹੁਣ ਜਿੰਨੇ ਕੁ ਸਮੇਂ ਦੀ ਬਣੀ ਆ ਉਹ ਤੁਹਾਨੂੰ ਵਿੱਚ ਹੀ ਆਪਾਂ ਨੋਟ ਕਰਾਤਾ। ਤੇ ਮਿਲਦੀ ਦੋਵੇਂ ਟਾਈਮ ਬੱਚੇ ਤੇ ਆ। ਹਾਂ, ਪ੍ਰਤਾਪ ਇਹਦੀ ਇੱਕ ਵਾਰੀ ਫੇਸ ਕੁਆਲਿਟੀ ਦਿਖਾ ਮਾੜੀ ਜਿਹੀ ਐਨ ਕਰਕੇ,
ਮੂੰਹ ਹਾਏ
ਕਿਹੜਾ ਵਿਖਾਉਣਾ ਸਾਨੂੰ?
ਚਿਹਰਾ ਦਿਖਾਓ ਮਾੜਾ ਜਿਹਾ।
ਸ਼ਕੀਨੀ ਤਾਂ ਦੋਈ ਵਾਲੀ ਹੈ ਜੀ।
ਹਾਂ, ਮੁਖੜਾ ਵੇਖ ਕੇ ਮਰ ਗਿਆ ਨਹੀਂ ਹੈ।
ਆਹ ਚਲੋ
ਠੀਕ ਹੈ, ਬਹੁਤ ਵਧੀਆ। ਲਓ ਵੀ ਭਰਾਵੋ, ਬਹੁਤੇ ਵੀਰਾਂ ਨੂੰ ਹੁੰਦਾ ਵੀ ਚਲੋ ਥੋੜੇ ਪੈਸੇ ਖਰਚ ਕਰ ਲਈਏ, ਸੂਈ ਸਵਾਈ ਬੇਸ਼ੱਕ ਥੋੜਾ ਜਿਹਾ ਪਸ਼ੂ ਤੋਕੜਾਂ ਦੇ ਵਿੱਚ ਮਿਲ ਜੇ, ਚਾਹੇ ਤੋਕੜ ਗੱਭਣ ਮਿਲ ਜਾਵੇ, ਤੇ ਪੈਸੇ ਥੋੜੇ ਲਾਉਣੇ ਆ, ਠੀਕ ਆ ਜੀ।
ਹਾਂਜੀ
ਤੇ ਇਹ ਨਾਗ ਨੂੰ ਤੁਸੀਂ ਹੱਥ ਪਾ ਸਕਦੇ ਜੇ, ਕੱਟਾ ਵੀ ਨਾਲ ਤੁਸੀਂ ਇਹਨੂੰ ਬਿਨ ਇਸੇ ਤਰ੍ਹਾਂ ਲੈ ਕੇ ਜਾਓਗੇ।
ਆਹ
ਆ ਕੱਟਾ ਵੀ ਕਰਮ ਵਾਲਾ ਹੋਰ ਦੋ ਚੌ ਪੰਜਾਂ ਮਹੀਨੇ ਰੇੜੀ ਲੱਗ ਜਾਣਾ।
ਰੱਗਾ ਆ ਗਿਆ ਹੁਣ ਕਟਾ ਵੇਖੋ ਪੂਰਾ ਪਲਿਆ ਪਲੇਤਾ ਕਟਾ ਤੇ।
ਨਹੀਂ ਹੁਣ ਲੱਗਾ
ਨਹੀਂ ਤੇ ਰੇੜੀ ਤੇ ਕੀ ਲੱਗਣਾ ਵਾ, ਸ਼ਾਮ ਹੀ ਦੇ ਤੱਕ ਲੱਗ ਜੂਗਾ।
ਮੈਂ ਵੀ ਸਤਨਾਮ ਦਾ ਖੈਰ ਲੱਗਾ ਖਰੇ।
ਇਹ ਵਾਹ ਵੀ ਉਹ ਪੂਰਾ ਸਮਝਾ।
ਠੀਕ ਆ, ਨਹੀਂ ਅੱਜ ਤਾਂ ਰੇੜੀ ਦੇ ਮਗਰ ਬੰਨ ਕੇ ਲੈ ਕੇ ਜਾਊਗੇ ਤੇ ਪੰਜਾਂ ਚੌ ਪੰਜਾਂ ਮਹੀਨਿਆਂ ਬਾਅਦ ਨਿਕਲਣਾ ਸ਼ੁਰੂ ਹੋ ਜਾਊਗਾ।
ਹਾਂਜੀ ਆਹ ਹੌਲੀ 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 ਪੈਲੀਆਂ ਪੈਲੀਆਂ ਵਿਖਾ ਲੈ ਨਾ, ਧੁੰਦ ਧੁੰਦ ਪਤਾ ਲੱਗ ਜੂ ਪੈਲੀ ਕਿੱਥੇ ਕਿੱਥੇ ਆ, ਮੁੜ ਕੇ ਗਾਹ ਲੈ ਆਪੇ ਚੱਲਦਾ ਇਹਨੂੰ।
ਹਾਂ ਬਿਲਕੁਲ ਬਿਲਕੁਲ। ਹਾਂ ਨਹੀਂ ਕੱਟਾ ਚੰਗਾ ਚਲੋ। ਅੱਛਾ ਵੀਰ ਸਤਨਾਮ, ਇਹ ਕਿੰਨੇ ਦਾ ਫਿਰ ਆਪਾਂ ਜੋੜਾ ਦੋਵੇਂ ਦੇਣੇ ਆ?
ਇਹ ਮਾਲ ਤੇ ਵੀਰ ਜੀ ਉਤਰਾ ਇਹ ਸੱਠ ਪੈਂਹਠ ਹੀ ਕਰਦਾ ਹੁੰਦਾ, ਦੋਵੇਂ ਮਾਂ ਪੁੱਤਾਂ ਦੇ ਵੀ ਇੱਕ ਦੂਜੇ ਤੋਂ ਗਾਰੀ ਲੱਗੀ ਏ,
ਅੱਛਾ,
ਹੂੰ ਲਾਉਣੇ ਨਹੀਂ ਆਪਾਂ ਸਤਨਾਮ ਸਿਆ
ਪਰ ਆਪਾਂ ਨਹੀਂ ਕੋਈ ਨਹੀਂ ਜੇ ਮੈਂ ਲਾ ਕੇ ਬਰਦਾਸ਼ਤ ਹੋਣ ਨਹੀਂ ਲੱਗਦੇ ਨੇ।
ਇਹ ਨਹੀਂ ਲੱਗਣ ਦੇਣੇ ਬਈ, ਬਿਲਕੁਲ।
ਮੈਂ ਪਚਵੰਜਾ ਹਜ਼ਾਰ ਦੇ ਦੇ ਦਾਂਗੇ।
ਪਚਵੰਜਾ ਦੀ, ਪੰਜਾਹ ਹਜ਼ਾਰ ਦੀ ਜੋੜੀ,
ਪੂਰੇ ਪੰਜਾਹ ਹਜ਼ਾਰ ਦੇ। ਹਾਂ,
ਦੂਈ ਤੇਰੀ
ਪਹੁੰਚ ਵਿੱਚੇ ਹੀ ਹੋਊਗੀ ਪੰਜਾਹ ਹਜ਼ਾਰ ਦੇ।
ਲੈ
ਪਹੁੰਚ ਸੌ ਕਿਲੋਮੀਟਰ ਤੱਕ ਉਹੀ ਹੈ ਨਾ।
ਹਾਂ,
ਉਹ ਤਾਂ ਫਿਰ ਚਲੋ ਜਿਹੜਾ ਐਲਾਨ ਕੀਤਾ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਮੋਦੀ ਦੇ ਤੋੜਦਾ ਵੀ ਆ, ਤੂੰ ਹੀ ਤੋੜਦੇ ਕਿਤੇ, ਤੂੰ ਵੱਧ ਕਰਦੇ ਥੋੜਾ ਜਿਹਾ।
ਆ ਨਹੀਂ ਫਿਰ ਮੰਤਰੀਆਂ ਦੇ ਮੁੱਕਰਿਆ ਨੀ ਨਾ, ਉਹ ਮੰਤਰੀਆਂ ਦੇ ਮੁੱਕਰਿਆ ਤਾਂ ਨਹੀਂ ਜਾਣਾ ਆਪਣੇ ਤੋਂ, ਜਿਹੜਾ
ਨਹੀਂ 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 ਆਪਾਂ
ਹਾਂ, ਸੰਧੂ ਸਾਹਿਬ ਮੈਨੂੰ ਆ ਥੋੜਾ ਵੱਧ
ਐਲਾਨ ਕਰਤਾ ਕਰਤਾ।
ਨਹੀਂ ਆਤੀ ਨਹੀਂ ਨਹੀਂ
ਕਰ ਦਈਏ ਆਪਾਂ।
ਨਹੀਂ ਨਹੀਂ ਬਿਲਕੁਲ।
ਬੜਾ ਨਹੀਂ
ਲੈ
ਲਓ ਵੀ ਹੈ
ਧੁੰਦ ਧੰਦ ਪੈਂਦੀ ਢੈਣ ਆ ਜੀਦਾ ਘਰੇ।
ਆਹ ਲਓ ਜੀ, ਸੌ ਕਿਲੋਮੀਟਰ ਤੱਕ ਦੋਸਤੋ ਪਹੁੰਚ, ਜਿੱਦਾਂ ਕਿ ਪਹਿਲਾਂ ਦੱਸਿਆ ਸੀ ਵੀ ਹਰੇਕ ਪਸ਼ੂ ਦੀ ਪਹੁੰਚ ਆ ਸੌ ਕਿਲੋਮੀਟਰ ਤੱਕ।
ਚਲੋ ਠੀਕ ਆ।
ਇਹ ਜੋੜਾ ਮਿਲ ਜੂਗਾ ਤੁਹਾਨੂੰ ਪੰਜਾਹ ਹਜ਼ਾਰ ਦਾ, ਠੀਕ ਆ ਜੀ। ਇਹ ਝੋਟੀ ਵੇਖ ਲਈ ਆ ਤੁਸੀਂ, ਮਗਰ ਕੱਟਾ ਤੇ ਕੱਟੇ ਤੇ ਮਿਲਦੀ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੇ ਆ।
ਹਾਂਜੀ
ਇਹ ਵੀਰ ਬਗੈਰ ਬੱਚਿਓਂ ਤੇ ਕੋਈ ਸਮਾਂ ਇਹਦਾ ਕੋਈ ਪਤਾ ਨਹੀਂ,
ਹਾਂਜੀ ਇਹ ਬਿਨਾਂ ਬੱਚੇ ਦੀ। ਇਹ ਸਮਾਂ ਵੀਰ ਜੀ ਘਰ ਵਾਲਿਆਂ ਦੇ ਦੱਸਣ ਮੁਤਾਬਕ ਦੋ ਮਹੀਨੇ ਤੋਂ ਅੰਦਰ ਅੰਦਰ ਹੀ ਆਈ।
ਦੋ ਮਹੀਨਿਆਂ ਦੇ ਅੰਦਰ ਵਾਲੀ ਆ।
ਹਾਂ ਹਾਂਜੀ ਤੇ ਇਹਦੇ ਕੋਲ ਐ ਟਾਈਮ ਤੇ ਸਾਢੇ ਪੰਜ ਕਿਲੋ ਦੁੱਧ ਹੋ ਜੇ, ਛੇ ਪੌਣੇ ਛੇ ਹੋ ਜੇ ਇਹਨਾਂ ਦੁੱਧ ਜੀ।
ਹਾਂ ਠੀਕ ਹੈ ਜੀ। ਲਓ ਦੋਸਤੋ, ਕੋਈ ਸਾਢੇ ਪੰਜ ਛੇ ਦੇ ਦਰਮਿਆਨ ਇਸ ਵਕਤ ਦੁੱਧ ਦੁੱਧ ਮਿਲਦੀ ਪਹਾੜੇ ਤੇ ਕਿ ਟੀਕੇ ਟੂਕੇ ਦੀ?
ਤੇ ਹਾਂਜੀ ਮਿਲਦੀ ਵੀਰ ਜੀ ਉੱਥੇ ਦੇ ਪਹਾੜੇ ਤੇ, ਇਹਦੇ ਆਪਣੇ ਕੋਲ ਰਾਤ ਨੇ ਟੀਕਾ ਲਵਾ ਲਿਆ ਜੀ ਤੇ ਸਵੇਰੇ ਤੇ ਮੈਂ ਮੁੜ ਕੇ ਪਹਾੜਾ ਨਹੀਂ ਪਾਇਆ, ਸਵੇਰੇ ਵੈਸੇ ਟੀਕਾ ਲਾ ਕੇ ਚੋਲੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੂੰ ਤੇ ਆ ਪਰ ਹਿੱਲੀ ਹਿੱਲੀ ਨਹੀਂ, ਉਹਦਾ ਚਵਾ ਲਿਆ ਸੀਗਾ।
ਅੱਛਾ,
ਹੂੰ ਟੀਕੇ ਤੋਂ ਬੜੀ ਚਲੋ ਆਜੂ ਪਹਾੜੇ ਦੇ ਭਗਤ ਤੱਕ ਆਜੂ।
ਠੀਕ ਆ। ਔਰ ਦੋਸਤੋ ਫਿਲਹਾਲ ਪਸ਼ੂ ਸਾਰੇ ਨਵੇਂ ਆਏ ਆ ਅੱਜ ਭਲਕ ਦੇ ਵਿੱਚ, ਤੇ ਕੋਈ ਨਵੀਂ ਥਾਂ ਜਾ ਕੇ ਟੀਕਾ ਲਵਾ ਸਕਦੀ, ਕਿਉਂਕਿ ਇੱਥੇ ਵੀਰ ਸਤਨਾਮਾਂ ਦਾ ਵੀ ਬੇਸ਼ੱਕ ਪਿੱਛੋਂ ਪਹਾੜੇ ਤੇ ਮਿਲਦੀ ਆ। ਆਪਣੇ ਕੋਲ ਆਣ ਕੇ ਕੋਈ ਇੱਕ ਦੋ ਡੰਗ ਜਿਵੇਂ ਨਾ ਚੁਆਈ ਕੀਤੀ ਆ, ਕੋਈ ਟੀਕਾ ਲਿਆ, ਠੀਕ ਆ, ਤੇ ਟੀਕਾ ਲਾਉਂਦੇ ਸਾਰ ਹੀ ਹਿੱਲਦੀ ਜੁਲਦੀ ਨਹੀਂਗੀ। ਉਹ ਤੁਸੀਂ ਭਰਾ ਕੋਈ ਵੀ ਜਿਹੜਾ ਖਰੀਦਦਾਰ ਆ ਰਿਹਾ, ਠੀਕ ਆ ਜੀ, ਆਪਣਾ ਟੀਕਾ ਲਾ ਕੇ ਜਾਂ ਪਹਾੜਾ ਵੰਡਾ ਪਾ ਕੇ ਜਿੱਦਾਂ ਵੀ ਤਸੱਲੀ ਕਰ ਕਰਨੀ ਚਾਹੁੰਦਾ, ਕੋਈ ਥਣ ਟਿੱਪ ਕੇ, ਠੀਕ ਆ ਜੀ, ਭਰਾ ਕੇ ਤੇ ਕਰ ਸਕਦੇ ਹੋ ਤੁਸੀਂ।
ਉਸ ਕਿੱਥੇ ਗਿਆ ਮੁੜੀ ਨਹੀਂ ਕੋਈ ਲੈ ਉਸ
ਸਾਢੇ ਪੰਜ ਛੇ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ। ਆਹ ਦੇਖੋ। ਤੇ ਵੀਰ ਸਤਨਾਮ ਦੇ ਦਾਂਗੇ ਕਿੰਨੇ ਦਾ ਨਗ?
ਦੇ ਦਾਂਗੇ, ਰੋਕਣਾ ਵੀਰ ਜੀ। ਮੁੱਲ ਭਾਵੇਂ ਪੰਤਾਲੀ ਕਰੀਏ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਦੀ।
ਹਾਂ
ਜਾ ਜਾ ਬਿਆਲੀ ਦੀ
ਉਹ ਨਹੀਂ ਬਿਆਲੀ ਠੀਕ ਹੋਣਾ ਕਣੀ ਜੈ ਜੀ ਆ ਜੀ।
ਤੇ ਜੈ ਜੈ ਜੀ ਗੱਲ ਕਰ ਦਈਏ
ਇਹ ਤਿੰਨ ਘੱਟ ਚਾਲੀ ਦੀ ਦੇ ਦਾਂਗੇ ਸੰਧੂ ਸਾਹਿਬ।
ਤੇ ਤਿੰਨ ਘੱਟ ਚਾਲੀ ਦੀ, ਅੱਛਾ ਸੈਂਤੀ ਦੀ,
ਹਾਂ ਸੈਂਤੀ ਹਜ਼ਾਰ
ਸੈਂਤੀ ਹਜ਼ਾਰ ਦੀ ਦੇਖ ਲਓ।
ਸੈਂਤੀ ਦਾ ਕੁਸਿਆ ਵਿੱਚ ਪਹੁੰਚ ਵੀ ਜਾਣੀ ਆ।
ਕੋਈ ਨੀ ਆ ਪਹੁੰਚ ਜਾਣੀ ਹੈ ਤੇ ਭਾਅ ਮਿੱਠਾ ਕਰ ਦਈਏ।
ਅਸਰਾ ਰੇੜੀ ਆ ਹੈ।
ਹਾਂ
ਸਰਾਣਾ ਹੋ ਗਿਆ ਪਰ ਪੈਸੇ ਘੱਟ ਜਾਣੇ ਆ।
ਲਓ ਜੀ, ਪੰਜ ਸਾਢੇ ਪੰਜ ਛੇ ਕਿਲੋ ਦੁੱਧ ਆ।
ਉਹ ਨਹੀਂ ਹੁੰਦਾ।
ਤੇ ਬਾਕੀ ਸਤਨਾਮ ਵੀਰੇ ਥਣ ਪੂਰੇ ਚਾਰੇ ਆਪਣੀ।
ਐ ਥਾਣਾ ਥਾਣਾ ਦੀ ਗਰੰਟੀ ਹੋਵੇ ਕੋਈ ਏਦਾਂ ਮੰਗਾ ਲੇ, ਥਾਣ ਘੱਟ ਵੱਧ ਉਹ ਜ਼ਿੰਮੇਵਾਰ ਹੋਵਾਂ।
ਲਓ ਜੀ, ਲਓ ਜੀ,
ਘਰ ਪਸਮਾ ਕੇ ਥਾਣ ਵੀ ਬੜਾ ਵਧੀਆ ਬਣਾਉਂਦੀ ਚੋਣ ਵੀ
ਸੈਂਤੀ ਹਜ਼ਾਰ ਦੀ ਦੋਸਤੋ ਮੱਝ ਆ। ਚਲੋ ਬਾਕੀ ਹਰੇਕ ਭਰਾ ਦੀ ਆਪੋ ਆਪਣੀ ਵਿਚਾਰ ਆ, ਜਿੱਥੇ ਕੋਈ ਵਹਿੜ ਖਰੀਦਣ ਦੀ ਵੀ ਤੂੰ ਸੋਚ ਰਿਹਾ, ਝੋਟੀ ਝੋਟੀ ਆ, ਮੱਝ ਮੱਝ ਹੁੰਦੀ ਹੈ। ਚਲੋ ਵਹਿੜ ਆਪਣੀ ਤਾਂ ਉਹ ਵੀ ਬਹੁਤ ਵਧੀਆ ਕਮਾਲ ਦੇ ਪਸ਼ੂ ਆ।
ਬਹੁਤ ਜੋ ਚੰਗੀ ਵੀਰ ਜੀ, ਸਾਰਾ ਸਿਆਲ ਦਾ ਪਟ ਪਟ ਖਾਏਗਾ ਰਾਜੀ ਹੋਈ ਤੇ ਭੈਣ ਫੱਕ ਜੇ ਪੰਜਾਹ ਹਜ਼ਾਰ ਦੀ ਫਿਰ ਵਿਕ ਜਾਂਦੀ ਆ।
ਹਾਂ ਬਿਲਕੁਲ ਬਿਲਕੁਲ, ਪੰਜ ਸੌ ਰੁਪਏ ਕਰਮਾਂ ਵਾਲੀ ਤੇ ਪੈਸੇ ਵਾਲੀ ਫੇਰ ਕਾ
ਹਾਂ ਆ ਪੈਸੇ ਦੀ ਨਵੀਂ ਹੈਗੀ ਇਹ ਕਿਹੜੀ ਵੀ ਉਹੋ ਜਿਹੀ ਬਿਲਕੁਲ ਖੋਲੀ।
ਆ ਖੋਲੇ ਪਣ ਚ ਨਵੀਂ ਆ ਝੋਟੀ ਆਂਗਾ।
ਹਾਂਜੀ ਹੂੰ
ਤੇ ਲਓ ਦੋਸਤੋ ਸੈਂਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਇੱਥੋਂ ਤੱਕ ਨੰਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਸਾਰੀਆਂ, ਇਹ ਮੱਝਾਂ ਝੋਟੀਆਂ ਸੀ ਅੱਜ ਵੀਰ ਸਤਨਾਮ ਦੇ ਕੋਲ, ਚਾਰ ਬਿਲਕੁਲ ਸੱਜਰ ਤਾਜ਼ੀਆਂ ਵਿੱਚ ਸੀ ਤੇ ਦੋ ਤੁਹਾਨੂੰ ਦਿਖਾਈਆਂ, ਇੱਕ ਬਗੈਰ ਬੱਚਿਓ, ਇੱਕ ਉੱਚੇ ਬੱਚੇ ਦੇ ਵਿੱਚ।
ਹਾਂਜੀ ਹਾਂਜੀ ਆ ਤਿੰਨ ਕੁ ਵੜਾ ਹਾਂਜੀ ਪਾ ਦੀ ਗਈ।
ਇੱਧਰ ਵਹਿੜਾਂ ਤਕਰੀਬਨ ਆਪਾਂ ਤੁਹਾਨੂੰ ਤਿੰਨ ਦਿਖਾਉਣੀਆਂ ਨੇ, ਤਿੰਨ ਵਹਿੜਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ, ਠੀਕ ਆ।
ਹਾਂ
ਅੱਛਾ ਸਤਨਾਮ ਵੀਰੇ, ਵਹਿੜਾਂ ਦੇ ਵਿੱਚ ਇੱਕ ਆਪਣੇ ਕੋਲ ਜਰਸੀ ਆ ਗਈ ਆ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਤੀਜੇ ਵਾਸਤੇ ਇਹਨੂੰ ਕਰਮ ਵਾਲੀ ਨੂੰ ਆਈ ਨਾ ਬੱਤੀ ਤੇਤੀ ਦਿਨ ਹੋ ਗਏ ਟੀਕਾ ਭਰੇ ਨੂੰ ਫੇਰ ਅੱਗੇ।
ਓਕੇ, ਅੱਗੇ ਬਣੀ ਹੈ,
ਹਾਂ ਤੇ ਮਗਰ ਇਹਦੇ ਜਰਸੀ ਵੱਛੀ ਜੇ, ਦਸ ਕਿਲੋ ਦੁੱਧ ਆ।
ਠੀਕ ਹੈ ਜੀ,
ਜੇ ਕੋਈ ਇੱਥੇ ਆਊ ਦਸ ਚੋਂ, ਜੇ ਕੋਈ ਗਰੰਟੀ ਤੇ ਮੰਗਾਊ ਨੌ ਕਿਲੋ ਗਰੰਟੀ, ਭਾਵੇਂ ਹੱਥ ਨਾਲ ਕੋਈ ਲਾਵੇ, ਚੋਣ ਇੱਕ ਨੰਬਰ ਦੀ ਹੋਊ।
ਠੀਕ ਹੈ ਜੀ। ਗਾਂ ਔਰ ਦੂਜੇ ਕੇ ਤੀਜੇ ਲਈ ਗੱਬੜ ਆਪਣਾ
ਨਹੀਂ ਤੀਜੇ ਵਾਸਤੇ ਗੱਭਣ ਦੂਜੇ ਮਤਲਬ ਐਰ ਕੀ ਦੂਜੇ ਚੱਲਣ ਦੀ ਮਗਰ ਵੱਛੀ ਵਾਲੀ ਟੌਪ ਦੀ ਜਰਸੀ
ਦੂਜੇ 'ਚ ਚੱਲਣ ਦੀ, ਮਗਰ ਵੱਛੀ ਵੀ ਆ, ਬੁੱਥੀ ਬਾਥੀ ਬੜੀ ਵੇਖੋ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿੱਡਾ ਚਿੱਬ ਜਾ ਪਿਆ ਵਿੱਚ ਹੈ।
ਆ, ਬਹੁਤ ਹੀ ਨਸਲ ਬਰੀਡ ਵਧੀਆ, ਤੁਹਾਡੇ ਚੈਨਲ ਤੇ ਵਿਕੀ ਜੇ ਪਚਵੰਜਾ ਹਜ਼ਾਰ ਦੀ।
ਅੱਛਾ ਇਹ ਸੱਜਰ ਹੈ, ਹੁਣ ਮਹੀਨਾ ਕਰੋ ਦੋ ਢਾਈਆਂ ਮਹੀਨਿਆਂ ਦੀ ਲਿਆ ਪ੍ਰਤਾਪ ਕੱਢ ਬਾਹਰ ਵੀਰ।
ਆਹ ਹਾਂ ਸੱਜਰ, ਇਹਨੂੰ ਹੋ ਗਏ ਢਾਈ ਮਹੀਨੇ ਹੋ ਗਏ ਸੀ।
ਦਸ ਕਿਲੋ ਦੁੱਧ ਦੋ ਸੌ ਨੌ ਦੀ ਪੂਰੀ ਤਸੱਲੀ ਗਰੰਟੀ ਤੇ ਕੋਈ ਵੀਰ ਲੈ ਕੇ ਜਾ ਸਕਦਾ। ਬੂਥੀ ਪਾਥੀ ਤੁਸੀਂ ਵੇਖੋ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਜਿਹੜਾ ਵੀਰ ਕੇ ਨਸਲ ਬਰੀਡ ਦੇ ਵਿੱਚ ਕੋਈ ਜ਼ਿਆਦਾਤਰ ਖਾਸ ਪਸ਼ੂ ਲੱਭਣ ਡਿਆ ਤੇ ਫਿਲਹਾਲ ਅੱਜ ਕੋਈ ਢਾਈਆਂ ਕੁ ਮਹੀਨਿਆਂ ਦੀ ਸੂਈ ਹੈ, ਤੁਸੀਂ ਲੈ ਜਾਓਗੇ। ਮਗਰ ਵੀ ਵੱਛੀ ਹੈ, ਜੋੜੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿਆਂਗੇ, ਠੀਕ ਹੈ।
ਆ
ਤੇ ਨੌਂ ਕਿਲੋ ਜਿਹੜਾ ਦੁੱਧ ਵੀਰ ਸਤਨਾਮ ਸਿੰਘ ਕਹਿੰਦੇ ਥੱਲੇ ਹਾਜ਼ਰ ਹੈ ਇੱਥੇ।
ਦੁੱਧ ਵੀਰ ਜੀ ਦਸ ਇੱਥੇ ਇੱਥੇ ਦਸ ਚਵਾ ਦਾਂਗੇ ਆਪਾਂ, ਇੱਥੇ ਦਸ ਚਵਾਵਾਂ ਜੇ ਨੌ ਉਹਦੇ ਵਾਸਤੇ ਜਿਹਨੇ ਗਰੰਟੀ ਤੇ ਕਰਨੀ ਹੈ।
ਠੀਕ ਹੈ, ਠੀਕ ਹੈ ਜੀ।
ਆਹ
ਲਓ ਜੀ, ਬਾਕੀ ਥਣ ਤੁਹਾਨੂੰ ਪੂਰਾ ਹੱਥੀ ਮੁੱਠੀ ਵਾਲਾ।
ਮੈਂ ਨਾ ਚਵਾਈ ਤੇ ਗੱਲਾਂ ਹੀ ਛੱਡ ਦੋ ਉਹਦੇ।
ਤੇ ਇਹਦਾ ਕੀ ਮੁੱਲ ਸਤਨਾਮ ਵੀਰ ਕਰਤਾ?
ਮੁੱਲ ਦਾ ਪੱਧਰੀ ਬੱਚਾ ਵੇਖ ਲਓ ਮਗਰ।
ਬੱਚਾ ਦਿਖਾਓ ਇੱਕ ਵਾਰੀ। ਲਓ ਜੀ, ਬੱਚਾ ਦਾ ਦਿਖਾ ਕੇ ਤੁਹਾਨੂੰ ਜਰਸੀ ਦੇ ਵਿੱਚ ਵੀਰਾਂ ਦਾ ਵੀ ਇਹਦੇ ਮਗਰ ਵੱਛੀ ਆ।
ਹਾਂ ਦੇਖੋ,
ਆਹ ਵੱਛੀ ਆ ਗਈ ਹੈ।
ਆਹ ਦੇਖੋ ਵੱਛੀ ਪੂਰੀ ਫੁੱਲ ਕੁਆਲਿਟੀ ਦੇਖੋ ਮਗਰੋਂ, ਵੱਛੀ ਪੂਰੀ ਫੁੱਲ ਬਰੀਡ ਵਾਲੀ ਜੀ।
ਇਹ ਵੱਛੀ ਵਾਕਈ ਹੈਗੀ ਜਰਸੀ ਚ ਹੀ ਹੈ। ਹਾਂ, ਮੈਂ ਨਾ ਥਣ ਵੇਖੋ।
ਉਹ ਹੈ ਵੇਖੋ, ਉਹ ਦੇਖੋ ਹੈ ਚਾਰ ਹੀ ਥਾਂ ਤੇ ਕਿਹੜੇ ਕਿਹੜੇ ਕਰ ਤੇ ਲੱਗੇ, ਕਿਹੜੇ ਕਿਹੜੇ ਲੰਮੇ।
ਨਹੀਂ ਠੀਕ ਆ, ਠੀਕ ਆ, ਠੀਕ ਆ। ਮੈਂ ਵੇਖਣ ਡਿਆ ਥਣ ਬਹੁਤ ਲੰਬਾ ਥਣ ਲੱਗਣਾ ਕਰਮ ਵਾਲੀ ਨਹੀਂ, ਉਹ ਮਾਂ ਦਾ ਵੀ ਥਣ ਬਹੁਤ ਵਧੀਆ, ਹੱਥੀ ਰੁਕ ਰੁਕ ਦਾ ਥਣ।
ਆਹ ਹਾਂਜੀ ਹਾਂਜੀ।
ਅੱਛਾ ਵੀਰ ਸਤਨਾਮ, ਦੇਣੀ ਕਿੰਨੇ ਦੀ ਆ?
ਮੁੱਲ ਵੀਰ ਜੀ ਭਾਵੇਂ ਇਹਦਾ ਬਿਆਲੀ ਕਰੀ ਜਾਈਏ, ਭਾਵੇਂ ਚਾਲੀ ਕਰੀ ਜਾਈਏ, ਇਹ ਅਠੱਤੀ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਇਹ ਵੀ ਪਹੁੰਚਾ ਦਾਂਗੇ, ਪਹੁੰਚਦਾ ਪਹੁੰਚਾ ਦਾਂਗੇ, ਕੋਈ ਨਹੀਂ ਛੱਡ।
ਆ ਅਠੱਤੀ ਹਜ਼ਾਰ ਚ ਪਹੁੰਚੂਗੀ। ਲਓ ਜੀ, ਅਠੱਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ ਘਰ ਤੱਕ ਤੁਹਾਡੇ, ਠੀਕ ਹੈ ਜੀ।
ਪੈਂਤੀ ਤੀਹ ਕਰ ਦਾਂਗੇ ਸੰਧੂ ਸਾਹਿਬ, ਪੈਂਤੀ ਹਜ਼ਾਰ।
ਓਹੋ, ਇੱਧਰ ਤਾਂ ਖਿਆਲ ਹੀ ਭੁੱਲ ਗਿਆ।
ਆਹ ਖਿਆਲ ਹੁਣ ਫਿਰ ਮੈਂ ਮੈਂ
ਤੂੰ ਮੈਂ ਆਹ ਆਹ ਭਰ ਗਈ ਗੱਲ।
ਪੈਂਤੀ ਦੀ ਤੂੰ ਤੇ ਆਖੀ ਜਣਾ ਗੱਲ ਬਣ ਗਈ ਆ। ਪੈਂਤੀ ਦੀ ਕਰ ਦਾਂਗੇ ਸੰਧੂ ਸਾਹਿਬ ਬਿਲਕੁਲ ਪਾਸ।
ਪੈਂਤੀ ਦੀ ਨਹੀਂ ਨਹੀਂ, ਹੁਣ ਰਲਾ ਹੋਇਆ ਕੰਮ ਯਾਰ,
ਗਾਂ ਦੇ ਨਾਲ ਵੱਛੀ ਫ੍ਰੀ ਹੋ ਜਾਣੀ ਆ।
ਸਹੀ ਆ।
ਹਾਂ,
ਲਓ ਜੀ, ਪੈਂਤੀ ਹਜ਼ਾਰ ਦੀ।
ਆ ਬੱਚੀ ਵੀਰ ਜੀ ਬੜੀ ਚੰਗੀ ਸਾਰਾ ਚਲੋ ਗਾੜੀ ਟੀਕਾ ਭਰਿਆ, ਨਿਕਲ ਵੀ ਸੌ ਪਰਸੈਂਟ ਆਉਣੀ, ਕਿਉਂਕਿ ਇਹ ਮਤਲਬ ਸਰਬੜਾ ਨਵੀਂ ਤੇ ਹੈਗੀ, ਕਿਹੜੀ ਉਹੋ ਜੀ ਆ।
ਹਾਂ, ਨਹੀਂ ਪਸ਼ੂ ਫਰੋਲ ਨਹੀਂ ਹੁੰਦੇ ਗੇ, ਹਰ ਵਾਰੀ ਆਏ ਕਈ ਹੁੰਦੇ ਤੇ ਲੱਗ ਜਾਂਦੀ ਆ, ਬਣਦੀਆਂ ਸੌੜਦੀਆਂ ਆਈਆਂ ਕਰਮਾਂ ਵਾਲੀਆਂ।
ਹਾਂ ਤੇ ਹਾਂਜੀ, ਤੇ ਦੁੱਧ ਵੀ ਇਹਨੇ ਕਰਮਾਂ ਜਿਹਾ ਹੁਣ ਹਰਿਆ ਹਰਿਆ ਤੁਰ ਪਿਆ ਨੇ, ਗਿਆਰਾਂ ਬਾਰਾਂ ਕਿਲੋ ਦੁੱਧ ਦੇਈ ਜਾਣਾ, ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ।
ਠੀਕ ਆ ਵੀਰੇ,
ਚਲੋ ਹੁਣ ਥੋੜੀ ਬੰਦੇ ਕੋਲ ਸੇਵਾ ਘੱਟ ਥੋੜੀ ਦੁੱਧ।
ਬਿਲਕੁਲ। ਲਓ ਵੀ ਪੈਂਤੀ ਹਜ਼ਾਰ ਦੀ ਉਹ ਮਿਲ ਜੂਗੀ ਜੋੜੀ ਤੁਹਾਨੂੰ, ਠੀਕ ਹੈ ਜੀ।
ਹਾਂ
ਮਗਰ ਵੱਛੀ ਬਹੁਤ ਸੋਹਣੀ ਹੈ, ਤੁਹਾਨੂੰ ਦਿਖਾਈ ਆ। ਇੱਕ ਇੱਧਰ ਆ ਗਈ ਆਪਣੇ ਕੋਲੋਂ ਸਤਨਾਮ ਵੀਰ, ਆਹ ਵੱਛੀ,
ਇਹ ਵੀ ਸਾਹੀਵਾਲ ਕ੍ਰਾਸ ਜੀ ਹੋਈ, ਸਾਹੀਵਾਲ ਕਿਲੋ ਤੁਸੀਂ ਠੰਡੀ ਠੁੰਡੀ ਬਹੁਤ ਆ।
ਉਹ ਸਾਹੀਵਾਲ ਦਾ ਕ੍ਰਾਸ ਹੀ ਆ।
ਇਹਦੇ ਕੋਲ ਸੱਤ ਕਿਲੋ ਦੁੱਧ ਪਹਿਲਾ ਸੂਆ, ਛੇ ਦੰਦ ਕੇ ਮਗਰ ਇਹਦੇ ਵੱਛੀ, ਟੀਕਾ ਇਹਨੂੰ ਭਰੇ ਨੂੰ ਵੀ ਪੱਚੀ ਛੱਬੀ ਦਿਨ ਹੋ ਗਏ ਜੀ।
ਅੱਛਾ ਜੀ, ਬਾਕੀ ਪੰਜ ਛੇ ਕਿਲੋ ਦੁੱਧ ਆ, ਸੱਤ ਕਿਲੋ ਮਗਰ ਵੱਛੀ ਇਹਦੇ ਵੀ।
ਗਾੜੀ ਵਾਲੇ ਦੇ ਮੁਕੱਦਰ ਸੱਤ ਕਿਲੋ ਆ ਮਗਰ ਵੱਛੀ ਬੜੀ ਚੰਗੀ ਦੇ
ਲਓ ਜੀ, ਇਹ ਵੀ ਅੱਗੇ ਦੋਸਤੋ ਨਵੇਂ ਦੁੱਧ ਰਲੀ ਆ, ਠੀਕ ਆ ਜੀ। ਨਿਕਲ ਆਵੇ ਤੇ ਨਿਕਲ ਜਾਵੇ ਕਰਮਾਂ ਵਾਲੀ। ਲਮੋਚੜ ਆ, ਲੰਬਾ ਧੋਣ ਜਿਵੇਂ ਆਪਾਂ ਸਾਹੀਵਾਲ ਦਾ ਦੇਖਦੇ ਆ, ਠੀਕ ਆ ਜੀ।
ਦੰਦ ਪੂਰੇ ਛੇ ਪਾਸੇ ਦੁੱਧ ਵਾਲੇ ਖਲੋਤੇ, ਪਿਓਰ ਛੇ ਦੰਦ।
ਤੇ ਕ੍ਰੋਸ ਆ। ਅੱਛਾ, ਪਿਓਰ ਛਿੱਕੀ ਕੰਨੀਆਂ ਖਲੋਤੀਆਂ ਨੇ,
ਹਾਂ ਕੰਨੀਆਂ ਖਲੋਤੀਆਂ ਵਿਖਾ ਦਈਏ, ਵਿਖਾਈ ਮਾੜਾ ਗੁਰਦਾਸ
ਉਹ ਵਿਖਾ ਦਿਓ ਜੇ ਮੂੰਹ ਫੜਾਉਂਦੀ ਮਾੜਾ ਜਿਹਾ। ਬੱਚਾ ਵੀ ਦਿਖਾਵਾਂਗੇ ਇੱਕ ਵਾਰੀ, ਮਾੜਾ ਜਿਹਾ ਦਿਖਾ ਦਿਓ।
ਮਗਰ ਬੱਚਾ ਵਿਖਾ ਦੇ। ਓਏ ਅਰੇ ਕਮਲੀ ਜੀ, ਇਹ ਦੇਖੋ ਉਧਰ ਹੀ ਖਲੋਤੀ, ਉਧਰ ਹੀ ਖਲੋਤੀ।
ਹਾਂ, ਕੰਨੀਆਂ ਖਲੋਤੀਆਂ, ਕੰਨੀਆਂ ਖੜੀਆਂ, ਦੋ ਦੰਦ ਖੜੇ ਆ ਜੇ, ਛੇਕ ਦੇ ਬਰਾਬਰ ਕੀਤੇ ਆ।
ਆ ਆ ਦੇਖੋ, ਆ ਬੰਦ
ਠੀਕ ਆ ਜੀ, ਠੀਕ ਆ। ਲਓ ਦੋਸਤੋ, ਤੁਹਾਡੇ ਸਾਹਮਣੇ ਅਜੇ ਜਵਾਨ ਨਹੀਂ ਹੋਈ ਕਰਮਾਂ ਵਾਲੀ, ਠੀਕ ਆ ਜੀ। ਤੇ ਕੰਨੀਆਂ ਖਲੋਤੀਆਂ ਨੇ।
ਆ ਵੱਛੀ ਦੇ ਵੱਛੀ ਇਹਦੇ ਮਗਰ ਵੇਖੋ ਆ ਗਏ ਸਾਹੀਵਾਲ ਦੀ ਵੱਛੀ ਗਾਰ ਗਈ।
ਆ ਵੱਛੀ ਦਿਖਾਓ ਜੀ। ਹਾਂ,
ਇਹ ਵੇਖੋ ਕਿਹੜੇ ਕਿਹੜੇ ਥਣ ਲੱਗੇ, ਦੇਖੋ ਉਹ ਗੜੀ ਗੱਡੀ ਆ ਦੇਖੋ, ਚਾਰ ਹੀ ਸਾਲੇ ਆ ਪੂਰੇ ਮੋੜੇ ਮੋੜੇ ਕੁੜੀ ਇਹਦੇ
ਮੈਂ ਉਹੀ ਗੱਲ ਆ। ਹਾਂ ਹਾਂ, ਦੇਸੀ ਨਸਲ ਆ ਜਾਂਦੀ ਆ, ਥਣ ਥੁਣ ਵਾਲੇ ਪਾਸੇ ਛੋਟਾ ਨਹੀਂ ਰੱਖਦੀ।
ਆ ਹਾਂਜੀ।
ਚਲੋ ਵੱਛੀ ਕੋਈ ਸਾਂਭ ਲੂਗਾ। ਤੇ ਇਹ ਦੋਸਤੋ ਜੋੜੀ ਆਪਾਂ ਪੁੱਛ ਲੈਂਦੇ ਵੀਰ ਸਤਨਾਮ ਤੋਂ ਵੀ ਦਿੰਦਾ ਕਿੰਨੇ ਦੀ ਆ। ਤੇ
ਇਹ ਜਿੰਨੇ ਦੀ ਤੁਸੀਂ ਆਖੋਗੇ, ਸੱਤ ਕਿਲੋ ਦੁੱਧ ਪੱਚੀ ਛੱਬੀਆਂ ਦਿਨਾਂ ਦੀ ਨਵੇਂ ਦੁੱਧ ਹੋਈ, ਮਗਰ ਵੱਛੀ, ਪਹਿਲਾ ਸੂਆ, ਛੇ ਦੰਦ, ਠੰਡੀ ਬਰਫ ਵਰਗੀ।
ਹਾਂ ਹਾਂ ਹਾਂ
ਦੱਸੋ ਕਿੰਨੇ ਦੇ ਦੀ? ਮਾਰਾ ਪਾਸੇ ਲਗਾ ਮਾਰ ਲੈਂਦੇ।
ਆ ਪ੍ਰਤਾਪ ਹੋ ਜਾਏ।
ਜਿੰਨੇ ਦੀ ਆਖੋਗੇ ਉਹਨੇ ਦੀ ਦੇ ਦਾਂਗੇ, ਪਰ ਆਖਿਓ ਜਾਇਜ਼।
ਹਾਂ, ਛੇ ਸੱਤ ਕਿਲੋ ਨੈਟ ਦੁੱਧ,
ਸੱਤ ਕਿਲੋ ਜਿੱਦਾਂ ਮਰਜ਼ੀ ਕੋਈ ਇੱਥੇ ਆ ਕੇ ਚੋਈ ਜਾਵੇ ਦੁੱਧ ਵੀਰ ਜੀ, ਦਸ ਕਿਲੋ ਨੇ ਕਰ ਦੇਣਾ ਬਿਲਕੁਲ ਰੁਲੇ ਘਰੋਂ ਗਾਂ ਲਈ ਜੀ।
ਸੱਤ ਕਿਲੋ ਦੁੱਧ। ਹਾਂ
ਇਹ ਮੈਂ ਚਾਰ ਇਕੱਠੀਆਂ ਲਈਆਂ ਇੱਕ ਬੰਦੇ ਤੋਂ।
ਹਾਂ,
ਤੇ ਛੇ ਦੰਦ, ਪਹਿਲਾ ਸੂਆ, ਮਗਰ ਵੱਛੀ, ਪੱਚੀਆਂ ਦਿਨਾਂ ਦੀ ਨਵੇਂ ਦੁੱਧ ਵੀ ਹੋਈ ਜੀ।
ਠੀਕ ਆ। ਹਾਂ
ਸਾਰੀਆਂ ਆਈਟਮਾਂ ਪੂਰੀ। ਬੋਲੋ,
ਹਾਂ,
ਦੱਸੋ ਸੰਧੂ ਸਾਹਿਬ ਅੱਜ
ਦੱਸੋ।
ਇਹ ਦੇ ਦਈਏ ਸਤਨਾਮ ਕੋ ਸਤਾਰਾਂ ਕੁ ਦੀ,
ਦੋ ਹਜ਼ਾਰ ਛੋੜ ਸੰਧੂ ਸਾਹਿਬ ਤੇ ਕਰ ਲਈ
ਡਿੱਗੇ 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 ਤੇ ਤੁਸੀਂ ਲਾ ਕੇ ਪੰਦਰਾਂ ਹਜ਼ਾਰ ਦੀ ਦੇ ਦੇਣੀ ਆ, ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੀ।
ਪੰਦਰਾਂ ਵੀ ਕਰ ਦਾਂਗੇ। ਇਹ ਨਹੀਂ ਸੰਧੂ ਸਾਹਿਬ ਨੇ ਸਤਨਾਮ ਤੋਂ ਜੋੜਾ ਆਖੀ ਜਾਊਗੇ ਤੇ ਤੁਸੀਂ ਆਖਿਆ ਤੇ ਕਰਨੀ ਦੋ ਤਾਂ ਵੀ ਛੱਡ ਦਾਂਗੇ।
ਆ ਨਹੀਂ ਨਹੀਂ ਪੰਦਰਾਂ ਹਜ਼ਾਰ ਨਹੀਂ, ਬਿਲਕੁਲ ਤੇ ਡਿੱਗੇ ਨੇੜੇ ਜਿਹੀ ਆ,
ਹਾਂ,
ਆ ਨੇੜੇ ਮੈਂ ਕਿਹਾ ਪੱਚੀ ਆਖ ਦੇਣਗੇ ਬੜਾ ਇਹ ਪਤਾ ਲੱਗ ਲੱਗ ਤੁਸੀਂ ਨਿੱਤ ਕੰਮ ਕਰਦੇ ਜੇ।
ਭਾਵੇਂ ਅੰਦਾਜ਼ਾ ਹੀ ਆਪਣਾ, ਭਾਵੇਂ ਮਾਰਕੀਟ ਰੇਟ ਪੰਜਾਹ ਹੀ ਆ। ਬਿਲਕੁਲ ਜੀ। ਲਓ ਦੋਸਤੋ, ਸਤਾਰਾਂ ਹਜ਼ਾਰ ਆਪਾਂ ਕਿਹਾ ਵੀ ਵੀਰ ਪ੍ਰਤਾਪ ਦਾ ਵੀ ਦੋ ਹੀ ਲੈਸ ਕਰ ਦਾਂਗੇ, ਤੇ ਦੁੱਧ ਚੋਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ, ਮਗਰ ਵੱਛੀ ਆ, ਠੀਕ ਆ ਜੀ।
ਚੰਗੀ ਵੀਰ ਜੀ, ਬਹੁਤ ਜੋੜੀ ਚੰਗੀ ਆ। ਆਹ ਮੈਂ ਠੰਡੀ ਫਿਰ ਹੱਦੋਂ ਜ਼ਿਆਦੀ ਫਿਰ ਆਪਾਂ ਚਵਾ ਕੇ ਨਾ ਲੱਤ ਨਹੀਂ ਪੁੱਟਦੀ, ਏਡੀ ਸੀਲ ਕਰਮ ਵਾਲੀ।
ਹਾਂ ਹਾਂ,
ਨਹੀਂ ਕਈ ਸ਼ਾਹੀ ਆ ਤੋਂ ਆਖਦੇ ਗਰਮ ਗਰਮ ਹੁੰਦੀ, ਉਹ ਕੰਮ ਨਹੀਂ।
ਠੀਕ ਹੈ ਜੀ।
ਆਹ ਧਾਰ ਜਾਂ ਅੰਗੂਠੇ ਵਰਗੀ ਮੋਟੀ।
ਲਓ ਵੀ ਭਰਾਵੋ, ਠੀਕ ਆ।
ਹੂੰ ਹਾਂਜੀ, ਇਹ ਦੂਜੇ ਸੂਏ ਵੀਰ ਜੀ ਸੂਈ ਜੀ।
ਅੱਗੇ ਨੈਕਸਟ ਆਪਣੇ ਕੋਲ ਜਿਹੜੀ ਵੀਰ,
ਇਹ ਇਹਨੂੰ ਸੂਈ ਨੂੰ ਹੋ ਗਏ ਦ- ਆਪਣੇ ਗਿਆਰਾਂ ਬਾਰਾਂ ਦਿਨ, ਤੇ ਵੱਛਾ ਮਗਰ, ਬਾਰਾਂ ਤੇਰਾਂ ਕਿਲੋ ਦੁੱਧ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਜੀ? ਲਓ ਜੀ, ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਵੱਛੀ, ਠੀਕ ਆ ਜੀ। ਬਾਰਾਂ ਤੇਰਾਂ ਕਿਲੋ ਆ ਤੇ ਰਾਠੀ ਦਾ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੈ, ਠੀਕ ਆ ਜੀ।
ਹਾਂ ਲਾ ਦੂਰੋਂ ਫੜੇਗਾ, ਲਾਗੋਂ ਕਾਹਲੀਆਂ ਹੀ ਪੈਂਦੀਆਂ।
ਆਹ ਦੇਖੋ, ਚੋਣ ਚਾਣੇ ਵੀ ਥਣੋਂ ਤੋਂ ਲੱਗਣ ਦੀ ਕੋਈ ਗੱਲ।
ਮੈਂ ਚੋਣ ਦਾ ਚੋਣ ਨਾਲ ਕੋਈ ਲਾਮਾ ਹੋਊਗਾ, ਜੇ ਕਿਹਦਾ ਹੋਊ ਤਾਂ ਤੁਹਾਨੂੰ ਪਹਿਲਾਂ ਦੱਸਾਂਗੇ ਵੀ ਆਹ ਰੜਕੇ।
ਮਗਰ ਸਤਨਾਮ ਇਹਦੇ ਬੱਚਾ, ਮਗਰ ਬੱਚਾ ਆ ਗਿਆ ਇਹਦੇ, ਠੀਕ ਆ।
ਹਾਂਜੀ, ਮਗਰ ਅੱਛਾ ਜੀ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਸਾਰੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਏ ਤੇ ਦੇਸੀ ਅੰਗ ਦੇ ਵਿੱਚ ਆ। ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਚਲੋ ਇੱਕ ਪਸ਼ੂਆਂ ਦਾ ਦੁੱਧ ਸੰਘਣਾ ਹੁੰਦਾ, ਠੀਕ ਆ ਜੀ, ਜੇ ਕੰਪੈਰੀਜ਼ਨ ਕਰੀਏ ਆਪਾਂ ਐਚ ਐਫ ਬਰੀਡ ਦੇ ਨਾਲ।
ਹਾਂਜੀ
ਤੇ ਬਾਕੀ ਥਣ ਮੁੱਠੀ ਵਾਲਾ, ਹੱਥੀ ਮੁੱਠੀ ਦਾ ਥਣ ਆ, ਚਵਾਜ ਦੀ ਚੰਗੀ ਵੀਰ ਦੱਸਣ ਡਿਆ, ਠੀਕ ਆ ਜੀ।
ਚੋਣ ਬਹੁਤ ਚੰਗੀ, ਸੀਲ ਵੀ ਬੜੀ ਚੰਗੀ, ਜਿਹੜਾ ਮਰਜ਼ੀ ਚੋਣ।
ਤੇ ਹੈ ਠੰਡੀ ਸੀਲ ਆ।
ਹਾਂਜੀ,
ਬਾਕੀ ਇਹ ਜਿਹੜੀ ਦੋਸਤੋ ਵੈੜ ਵਿਕਾਊ ਆ, ਤੇ ਇਹਦਾ ਮੁੱਲ ਵੀਰ ਸਤਨਾਮ ਅੱਜ ਕੀ ਕਰਦਾ?
ਇਹਦਾ ਮੁੱਲ ਵੀ ਜੀ ਭਾਵੇਂ ਪੰਤਾਲੀ ਕਰੀ ਜਾਈਏ, ਇਹ ਦੋ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ, ਬਤਾਲੀ ਹਜ਼ਾਰ ਦੀ।
ਆਹ ਪੰਤਾਲੀ ਦੀ,
ਆਹ ਬਿਆਲੀ ਦੇ ਦਾਂਗੇ,
ਪੂਰੇ ਚਾਲੀ ਦੀ ਤੇ ਪੰਜ ਸੌ ਰੁਪਈਆ ਛੋੜ।
ਪੂਰੇ ਚਾਲੀ, ਸਾਢੇ ਉਨਤਾਲੀ ਦੀ,
ਹਾਂ
ਸਾਢੇ ਅਠੱਤੀ ਦੀ, ਇਹ ਨਾ ਸਾਢੇ ਉਨਤਾਲੀ ਦੀ।
ਸਾਢੇ ਸਾਢੇ ਉਨਤਾਲੀ ਦੀ,
ਆਹ
ਹਾਂ, ਬਿਲਕੁਲ ਭਾ ਸੰਧੂ ਸਾਹਿਬ ਮਿੱਠੇ ਬਿਲਕੁਲ।
ਬਸ ਠੀਕ ਆ। ਆ ਆ
ਹਾਂ, ਸਾਡੇ ਨਾਲ ਦੇ ਭਾ ਨਹੀਂ ਲੱਭਣੇ।
ਭਾਅ ਨਿੱਕੇ ਨਿੱਕੇ ਭਾਅ।
ਕਿਉਂ ਸਤਨਾਮ ਤੇ ਭਾ ਵੇ ਪਾਵਾਂਗੇ ਗਾਹ ਗੋਡ ਉੱਠ ਕੇ ਆਉਣਗੇ।
ਨਹੀਂ ਨਹੀਂ, ਇਸ ਤਰ੍ਹਾਂ ਆ।
ਇਹ ਇਸ ਤਰ੍ਹਾਂ ਹੀ ਹੈ।
ਹਾਂ
ਬਿਲਕੁਲ ਬਿਲਕੁਲ।
ਨਹੀਂ, ਬਹੁਤ ਚੰਗੀ ਵੀਰ ਜੀ। ਉਹ ਜਿਹੜੀ ਆ, ਚਲੋ ਆਪਾਂ ਪੰਦਰਾਂ ਦੀ, ਚਲੋ ਆਪਾਂ ਨੂੰ ਮਤਲਬ ਵੀ ਆਪਾਂ ਰੋਕਣਾ ਲਈ ਚੱਲ ਪਾਣੀ ਮਿਲਦਾ,
ਵਾਹ,
ਹਾਂ ਨਹੀਂ, ਇਹ ਵੀ ਗਲਤ ਨਹੀਂ ਗੱਲ।
ਆਪਾਂ ਕਿਹੜੀ ਘਾਟਾ ਪਾ ਕੇ ਦੇਣ ਡਏ ਆ।
ਹਾਂ
ਜੇ ਰੋਕਣਾ ਕਿ ਵੀਰ ਕੋ ਚਲ ਗਿਆ, ਦੋ ਕਿਲੋ ਤੇਲ ਤੂੰ ਲਾ ਜਾ, ਦਸ ਕਿਲੋ ਵਾਲੀ ਵੱਛੀ ਜੇ, ਤੇ ਨਾਲੇ ਗਾੜੀ ਫੇਰ ਬੱਤਰ ਕਰਨ ਵਾਲੀ ਨਵੀਂ ਆ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਮੈਨੂੰ ਲੱਗਦਾ ਵੀ ਹੈ ਵੀ ਕਿਤੇ ਨਾ ਕਿਤੇ ਸਾਹੀਵਾਲ ਦਾ ਗਿਰ ਦਾ ਕਰਾਓ, ਠੀਕ ਹੈ ਜੀ।
ਆਹੋ, ਸਾਰੀ ਚੰਗੀ ਆ, ਬਹੁਤ ਚੰਗੀ।
ਬਾਕੀ ਹੈ ਵੀ ਦੋਸਤੋ ਜਵਾਨ ਨਹੀਂ ਅਜੇ ਕਰਮ ਵਾਲੀ, ਕੋਈ ਚਾਰ ਸਾਢੇ ਕੁ ਤਿੰਨ ਚਾਰ ਸਾਲ ਦੀ ਉਮਰ ਇਹਦੀ, ਤੇ ਸ਼ੇਖ ਦੇ ਬਰਾਬਰ ਹੀ ਕੀਤੇ ਆ, ਕੰਨੀਆਂ ਖਲੋਤੀਆਂ ਨੇ।
ਆ
ਇਹ ਵਹਿੜਾਂ ਤਿੰਨ ਤੁਹਾਨੂੰ ਆਪਾਂ ਦਿਖਾਈਆਂ ਨੇ, ਠੀਕ ਆ ਜੀ। ਤਿੰਨ ਵਹਿੜਾਂ ਦਿਖਾਈਆਂ ਤੇ ਮੱਝਾਂ ਦਿਖਾਈਆਂ। ਮੱਝਾਂ ਦੇ ਬੱਚੇ ਵੀਰ ਸਤਨਾਮ ਮਾੜੀ ਝਾਤ ਮਰਵਾਈ ਕਿਹੜੇ ਪਾਸੇ ਸੀ।
ਬਾਬਾ ਦੇਖੋ ਹੁਣ।
ਪਹਿਲੀ ਮੱਝ ਦਾ, ਦੂਜੀ ਮੱਝ ਦਾ, ਸਾਰੀਆਂ ਦਾ ਦੱਸੀ ਵੇਰਵਾ।
ਤੇ ਜਿਹੜੀ ਨਾ ਆਪਣੇ ਖੁੱਲੇ ਸਿੰਗਾਂ ਵਾਲੀ, ਉਹਦਾ ਆਹ ਕਟਾ, ਤੇ ਜਿਹੜੀ ਆਪਣੇ, ਹਾਂ, ਤੇ ਜੇ ਹਾਂਜੀ ਹਾਂਜੀ, ਜਿਹੜੀ ਨੀਲੀ ਰਾਵੀ ਦੀ ਆ ਉਹਦਾ ਆਹ ਕਟਾ।
ਹਾਂਜੀ, ਲਓ ਜੀ, ਠੀਕ ਆ ਜੀ। ਜਿਹੜੀ ਖੁੱਲੇ ਸਿੰਗਾਂ ਵਾਲੀ ਵਿਖਾਈ ਤੁਹਾਨੂੰ, ਉਹਦਾ ਇਹ ਕੱਟਾ ਨਾ। ਤੇ ਹਾਂਜੀ, ਬਾਰਾਂ ਦਿਨਾਂ ਦੀ ਸੂਈ ਆ ਤੇ ਗਿਆਰਾਂ ਦਸ ਕਿਲੋ ਦੁੱਧ ਜਿਹੜਾ।
ਹਾਂਜੀ ਹਾਂਜੀ, ਆਹੋ, ਤੇ ਜਿਹੜੀ ਝੋਟੀ ਆ ਉਹਦੀ ਆਹ ਕੱਟੀ ਚੌਂ ਪੰਜਾਂ ਦੀ।
ਹਾਂ, ਲਓ ਜੀ, ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਨਾ ਦੋਸਤੋ, ਉਹਦੀ ਇਹ ਕੱਟੀ ਆ ਜਿਹੜੀ ਤੁਸੀਂ ਆ ਦੇਖ ਰਹੇ ਜੇ, ਠੀਕ ਆ ਜੀ, ਕਾਲੀ ਝੋਟੀ ਦੀ, ਠੀਕ ਆ।
ਹਾਂ ਹਾਂਜੀ, ਕਾਲੀ ਝੋਟੀ ਦੀ। ਹਾਂਜੀ
ਇਹ ਬੱਚੇ ਹੋ ਗਏ ਜਿਹੜੀਆਂ ਮੱਝਾਂ ਦੇ ਆਪਾਂ ਤੁਹਾਨੂੰ ਦਿਖਾਏ ਆ। ਇੱਕ ਬੱਚਾ ਨਾਲ ਖੜਾ ਤੁਹਾਨੂੰ ਦਿਖਾਈ ਦਿੱਤਾ ਆਪਾਂ ਉੱਥੇ, ਠੀਕ ਆ।
ਹਾਂਜੀ
ਤੇ ਇਧਰ ਜਿਹੜੀਆਂ ਵੱਛੀਆਂ ਸੀ, ਠੀਕ ਆ ਜੀ, ਇਹਨਾਂ ਦੀਆਂ ਵੀ ਜਿਹਦੇ ਮਗਰ ਵੱਛੀਆਂ ਨੇ, ਦੋ ਮਗਰ, ਉਹ ਵੱਛੀਆਂ ਦਿਖਾਤੀਆਂ ਨੇ।
ਹਾਂਜੀ,
ਤੇ ਇਹਦੇ ਮਗਰ ਵੱਛਾ ਸੀਗਾ, ਇਹ ਇਹਦਾ ਬੱਚਾ ਕਿੱਥੇ ਆ?
ਇਹ ਇਹ- ਇਹਦਾ ਉਹ ਸਾਹਮਣੇ ਬੱਚਾ ਉਹ ਨਾ ਖੁੱਲੀ।
ਠੀਕ ਹੈ ਜੀ। ਲਓ ਜੀ, ਇਹਦਾ ਬੱਚਾ ਬਿਲਕੁਲ ਕੂਲਾ ਬੱਚਾ ਆ, ਦੇਖੋ ਆਹ ਬੱਚਾ ਜੀ, ਜਿਹੜੀ ਆਪਾਂ ਤੁਹਾਨੂੰ ਲਾਸਟ ਤੇ ਵਿਖਾਈ ਆ, ਜਿਹੜੀ ਸਾਢੇ ਉਨਤਾਲੀ ਹਜ਼ਾਰ ਦੀ ਆ, ਠੀਕ ਆ ਜੀ।
ਹਾਂ, ਲਾ ਬੱਚਾ, ਇਹ ਲਾ ਬੱਚਾ। ਆਹੋ,
ਤੇ ਠੀਕ ਹੈ ਜੀ, ਇਹ ਦੋਸਤੋ ਅੱਜ ਨਾਗ ਨੇ ਵੀਰ ਸਤਨਾਮ ਸਿੰਘ ਹੋਣਾ ਦੇ ਇਸ ਕਿੱਲੇ ਤੇ, ਇਸ ਫਾਰਮ ਤੇ ਪਸ਼ੂ ਤਕਰੀਬਨ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਨੌ, ਦਸ, ਗਿਆਰਾਂ ਨਗ ਜਿਹੜੇ ਆ ਐਵਰੀ ਟਾਈਮ ਮੌਜੂਦ ਹੁੰਦੇ ਭਰਾ ਦੇ ਕੋਲ।
ਹਾਂਜੀ।
ਜਦੋਂ ਮਰਜ਼ੀ ਆਓ, ਆਪਣੀ ਤਸੱਲੀ ਕਰੋ ਬਣਦੀ ਸਣਦੀ। ਤੇ ਸਤਨਾਮ ਵੀਰ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗ੍ਰੈਂਡ ਕੈਰੋਂ ਦੀ ਆਪਣੀ ਮੇਨ ਨਿਸ਼ਾਨੀ ਹੈ ਜੀ, ਉਹਦੇ ਲਾਗੇ ਸੜਕ ਨਿਕਲਦੀ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲਿਆ ਫੜ ਕੇ।